ਇਹਦੀ ਬਈ ਚਮਕ ਜ਼ਿਆਦਾ ਇਹਦੇ ਨਾਲੋਂ, ਇਹ ਕੀ ਫਰਕ ਆ ਆਪਸ ਵਿੱਚ, ਪਾਲਿਸ਼ ਦਾ ਫਰਕ ਆ ਜਾਂ ਕਿਵੇਂ?
ਇਹੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਪੋਲਿਸ਼ਾਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇਗੀਆਂ।
ਜੀ
ਤੇ ਇਹਦੀ ਆਪਾਂ ਗੱਲ ਕਰੀਏ, ਇਹਦੇ ਤੇ ਸਿਰਕਾ ਕੰਪਨੀ ਦੀ, ਸਿਰਕਾ ਕੰਪਨੀ ਤੁਸੀਂ ਸਰਚ ਕਰਕੇ ਆਈਓ ਕਿੰਨੀ ਪੁਰਾਣੀ ਕੰਪਨੀ ਹੈਗੀ ਹੈ। ਸਿਰਕਾ ਕੰਪਨੀ ਦੀ PU polish ਹੋਈ ਹੋਈ ਹੈ।
ਜੀ।
ਤੇ ਜੇ ਆਪਾਂ ਇਹਦੀ ਗੱਲ ਕਰੀਏ, ਇਹਦੇ ਤੇ ਮੈਲਾਮਾਈਨ ਪੋਲਿਸ਼ ਹੋਈ ਹੈ। ਇਹ ਦੋਨੋਂ ਦਰਵਾਜ਼ੇ ਅਸੀਂ ਤਾਂ ਹੀ ਦਿਖਾਉਣ ਨੂੰ ਬਰਾਬਰ ਬਰਾਬਰ ਲਗਾਏ ਹੋਏ ਨੇ।
ਬਾਈ ਜੀ, ਇੱਥੇ ਲਿਖਿਆ ਤੁਸੀਂ 25 ਇਅਰ ਵਾਰੰਟੀ ਹੈ ਨਾ, ਵੀ 25 ਸਾਲ ਦੀ ਵਾਰੰਟੀ ਕਰਦੇ ਹੋ, ਤੇ ਕਈ ਵਾਰ ਨਾ ਬੰਦੇ ਬਾਅਦ ਦੇ ਵਿੱਚ ਮੁੱਕਰ ਜਾਂਦੇ ਵੀ ਸਾਡਾ ਤਾਂ ਬੋਰਡ ਹੀ ਹੈ ਨਹੀਂ, ਸਾਡਾ ਤਾਂ ਪੱਲਾ ਹੀ ਹੈ ਨਹੀਂਗਾ।
ਇਹੀ ਗੱਲਾਂ ਕਰਕੇ ਅਸੀਂ ਆਪਣੀ ਬ੍ਰਾਂਡ ਦਾ ਨਾਮ ਇਹਦੇ ਤੇ ਲਗਾਇਆ ਹੋਇਆ ਹੈ। ਇਹ ਸਾਡੀ ਆਪਣੇ ਬ੍ਰਾਂਡ ਦਾ ਬੋਰਡ ਹੈ।
ਓਕੇ।
ਕੱਲ੍ਹ ਨੂੰ ਵੀ ਸਾਡਾ ਅਸੀਂ ਮੁੱਕਰ ਨਾ ਸਕੀਏ। ਇਸ ਅਸੀਂ ਆਪਣੇ ਗਾਹਕ ਨੂੰ ਸੇਫ ਕਰਿਆ, ਨਾ ਕਿ ਅਸੀਂ ਆਪਣੇ ਆਪ ਨੂੰ ਸੇਫ ਕਰਿਆ ਹੈਗਾ।
ਜੀ ਜੀ ਜੀ, ਵੀ ਮਨ ਪੱਕੀ ਸਟੰਪ ਲਾ ਕੇ ਦੇਤੀ ਤੁਹਾਨੂੰ ਮਸਕੂਲਰ ਡੋਰਜ਼।
ਮਸਕੂਲਰ ਡੋਰ।
ਜੀ ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਸੁਨਾਮ ਦੇ ਵਿੱਚ ਖੜ੍ਹੇ ਹਾਂ ਮਸਕੂਲਰ ਡੋਰਜ਼ ਵਾਲਿਆਂ ਦੇ, ਤੇ ਅੱਜ ਗੱਲਬਾਤ ਕਰਾਂਗੇ ਦਰਵਾਜ਼ਿਆਂ ਬਾਰੇ। ਬਾਈ ਅਤੁਲ ਆਪਣੇ ਨਾਲ ਰਹਿਣਗੇ। ਗੱਲ ਕਰਦੇ ਹਾਂ ਵੀ ਜਦੋਂ ਆਪਾਂ ਮਕਾਨ ਦਾ ਕੰਮ ਚੱਲਦਾ ਹੁੰਦਾ ਤੇ ਲੱਕੜ ਵਾਲੇ ਮਿਸਤਰੀ ਤੱਕ ਆਪਣੀ ਗੱਲ ਪਹੁੰਚ ਜਾਂਦੀ ਹੈ, ਤੇ ਉੱਥੇ ਜਾ ਕੇ ਬੰਦਾ ਕਨਫਿਊਜ਼ਨ ਦੇ ਵਿੱਚ ਆ ਜਾਂਦਾ ਵੀ ਹੁਣ ਕੀ ਸਿਸਟਮ ਕਰੀਏ, ਕਿੱਧਰ ਜਾਈਏ, ਕਿਉਂਕਿ ਅਲੱਗ-ਅਲੱਗ ਵੈਰਾਈਟੀ ਆ, ਕੋਈ ਵੈਰਾਈਟੀ ਕੁਛ ਦਿਖਾਉਂਦਾ, ਕੋਈ ਕੁਛ ਦਿਖਾਉਂਦਾ, ਉੱਥੇ ਜਾ ਕੇ ਆਪਾਂ ਉਲਝ ਜਾਂਦੇ ਹਾਂ। ਤੇ ਅੱਜ ਤੁਹਾਨੂੰ ਸਾਰੀ ਇੱਕ ਇੱਕ ਚੀਜ਼ ਦਿਖਾਵਾਂਗੇ, ਵੈਰਾਈਟੀ ਵੀ ਦਿਖਾਵਾਂਗੇ, ਕੁਆਲਿਟੀ ਵੀ ਦਿਖਾਵਾਂਗੇ ਆਪਾਂ। ਤੇ ਆਜੋ ਕਰਦੇ ਹਾਂ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਅਤੁਲ ਬਾਈ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਠੀਕ ਹੈ ਜੀ, ਵਧੀਆ ਜੀ। ਤੇ ਆਪਾਂ ਕਰੀਏ ਗੱਲਬਾਤ ਸ਼ੁਰੂ।
ਹੋਰ ਸੁਣਾਓ?
ਮੈਂ ਪਹਿਲਾਂ ਗੇਟ 'ਤੇ ਗੱਲ ਕਰੀ ਸੀ, ਮੈਂ ਕਿਹਾ ਵੀ ਜਦੋਂ ਮਕਾਨ ਦਾ ਕੰਮ, ਆਪਣਾ ਕੋਠੀ ਦਾ ਕੰਮ ਮਿਸਤਰੀਆਂ ਲੱਕੜ ਵਾਲੇ ਮਿਸਤਰੀ ਤੱਕ ਪਹੁੰਚ ਜਾਂਦਾ, ਉਦੋਂ ਬੰਦਾ ਬੜੀ ਕਨਫਿਊਜ਼ਨ ਦੇ ਵਿੱਚ ਹੋ ਜਾਂਦਾ ਵੀ ਯਾਰ ਮੈਂ ਕੀ ਲਵਾਂ, ਕਿਉਂਕਿ ਦੇਖਣ ਦੇ ਵਿੱਚ ਹਰ ਜਗ੍ਹਾ 'ਤੇ ਇੱਕੋ ਜਿਹਾ ਕੁਛ ਮਿਲਦਾ ਗਾ, ਪਰ ਰੇਟ ਦਾ ਕੁਆਲਿਟੀ ਦਾ ਪਤਾ ਨਹੀਂ ਕਿੱਥੇ ਫਰਕ ਪੈ ਜਾਂਦਾ।
ਹਾਂਜੀ ਹਾਂ,
ਉਹ ਅੱਜ ਕਲੀਅਰ ਕਰੋ ਉਸ ਚੀਜ਼ਾਂ ਨੂੰ।
ਰੇਟ ਦਾ ਵੀ ਤੁਹਾਨੂੰ ਅੱਜ ਕਲੀਅਰ ਕਰਾਂਗੇ ਤੇ ਕੁਆਲਿਟੀ ਦਾ ਵੀ ਕਲੀਅਰ ਕਰਾਂਗੇ, ਕਿਉਂਕਿ ਤੁਹਾਨੂੰ ਪਤਾ ਜਿਵੇਂ ਹੁਣ ਜਿਵੇਂ ਜਿਵੇਂ ਕੋਈ ਵੀ ਪ੍ਰੋਡਕਟ ਆਉਂਦਾ ਦਿਨ ਪ੍ਰਤੀ ਦਿਨ ਉਹਨੂੰ ਕਰਨ ਵਾਲੇ ਬਹੁਤ ਹੋ ਜਾਂਦੇ ਨੇ।
ਜੀ। ਬੜਾ ਕੁਛ
ਪਰ ਸਾਡੀ ਜਿਹੜੀ ਪੰਜਾਬ ਦੀ ਹੈਗੀ ਸਭ ਤੋਂ ਪੁਰਾਣੀ ਫੈਕਟਰੀ ਹੈ ਇਹ।
ਜੀ।
ਅਸੀਂ ਮੰਨ ਕੇ ਚੱਲੋ 2015 ਦੇ ਵਿੱਚ ਇਹ ਫੈਕਟਰੀ ਲਗਾਈ ਸੀਗੀ, ਕੰਮ ਅਸੀਂ ਸ਼ੁਰੂ ਕਰਿਆ ਸੀ ਤੇ 50 ਸਾਲ ਪੁਰਾਣਾ ਸਾਡੇ ਪਿਤਾ ਜੀ ਦਾ ਲੱਕੜ ਦਾ ਕੰਮ ਹੈਗਾ।
2015 ਦੇ ਵਿੱਚ ਜੀ।
ਤੇ ਅਸੀਂ ਤੁਹਾਨੂੰ ਕੁਆਲਿਟੀ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੀ ਕੁਆਲਿਟੀ ਹੁੰਦੀ ਹੈ, ਕੀ ਪ੍ਰੋਡਕਟ ਹੈ ਸਾਡਾ। ਤੁਹਾਨੂੰ ਕੁਆਲਿਟੀ ਪਹਿਲਾਂ, ਸਾਡਾ ਮੁੱਦਾ ਕੁਆਲਿਟੀ ਦਾ ਹੀ ਹੈ ਜੀ। ਤੁਹਾਨੂੰ ਕੁਆਲਿਟੀ ਲੈ ਕੇ ਆਵਾਂਗੇ।
ਵਧੀਆ ਗੱਲ ਆ। ਆਪਣੀ ਲੋਕੇਸ਼ਨ ਦੱਸ ਦਈਏ ਬਾਈ, ਆਪਾਂ ਇਹ ਕਿਹੜੀ ਜਗ੍ਹਾ ਤੇ ਖੜ੍ਹੇ ਹਾਂ ਇੱਥੇ?
ਸਾਡਾ ਆਪਣਾ ਹੈਗਾ ਜੀ ਬਖਸ਼ੀਵਾਲ ਚੌਂਕ ਸੁਨਾਮ, ਨੇੜੇ ਰੋਜ਼ ਗਾਰਡਨ ਤੇ ਗਰਗ ਡੋਰ ਫੈਕਟਰੀ ਸੁਨਾਮ।
ਜੀ ਆਜੋ ਜੀ, ਆਪਾਂ ਕਰੀਏ ਸ਼ੁਰੂ। ਕਿੱਥੋਂ ਕਰਦੇ ਹਾਂ ਸ਼ੁਰੂ ਜੀ?
ਇਹ ਸਾਡਾ ਸਟਾਰਟਿੰਗ ਦਾ ਰੇਟ ਹੈ ਜੀ। ਦੇਖੋ ਜਿਹੜਾ ਦਰਵਾਜ਼ਾ ਹੈਗਾ ਇਹ ਸਟਾਰਟਿੰਗ ਦਾ ਰੇਟ ਹੈ।
ਜੀ।
ਆਪਾਂ ਇੱਕ ਇਹਦਾ ਸਾਈਜ਼ ਸਟਾਰਟਿੰਗ ਰੇਟ ਕਰਾਂਗੇ, ਸਟਾਰਟਿੰਗ ਸਾਈਜ਼ ਕਰਾਂਗੇ।
ਸਟਾਰਟਿੰਗ ਰੇਟ ਆ, ਸਟਾਰਟਿੰਗ ਸਾਈਜ਼ ਆ ਇਹਦਾ, ਤਾਂ ਆਪਾਂ ਸ਼ੁਰੂ ਕਰਦੇ ਹਾਂ।
ਹਾਂ,
ਇਹਦਾ ਦੱਸੋ ਕੀ ਸਾਈਜ਼ ਹੈ ਇਹਦਾ?
ਜਿਵੇਂ ਮੰਨ ਕੇ ਚੱਲੋ 7 ਫੁੱਟ ਬਾਏ 2 ਫੁੱਟ ਦਾ ਦਰਵਾਜ਼ੇ ਤੋਂ ਸ਼ੁਰੂ ਹੋ ਜਾਂਦਾ ਜੀ ਸਾਡੇ ਲਵੇ ਸਾਈਜ਼। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਇਹਦਾ 7 ਬਾਏ 2 ਦਾ ਜਿਹੜਾ ਰੇਟ ਹੈਗਾ 1500 ਰੁਪਏ ਦਾ ਤੁਹਾਨੂੰ ਦਰਵਾਜ਼ਾ ਪੈਂਦਾ ਹੈ।
ਜੀ
ਤੇ ਇਹਦੇ ਤੇ ਲੈਮੀਨੇਸ਼ਨ ਚੜੀ ਹੋਈ ਹੈ, ਲੈਮੀਨੇਸ਼ਨ ਤੁਹਾਨੂੰ ਚੜ੍ਹਦੀ ਹੋਈ ਦਿਖਾਵਾਂਗੇ।
ਠੀਕ ਆ, ਉਹ ਵੀ ਦਿਖਾਵਾਂਗੇ ਤੁਹਾਨੂੰ ਨਾਲ ਨਾਲ ਵੀ ਕੀ ਕੁਆਲਿਟੀ, ਇਹਦੀ ਕੁਆਲਿਟੀ ਬਾਰੇ ਵੀ ਦੱਸ ਦਿਓ, ਇਹਦਾ ਬੋਰਡ ਬਾਰੇ ਵੀ ਦੱਸ ਦਿਓ ਜੀ।
ਇਹ ਫਲੱਸ਼ ਡੋਰ ਹੁੰਦਾ ਜੀ, ਦੇਖੋ ਤੁਹਾਨੂੰ ਕੱਟਿਆ ਹੋਇਆ ਡੋਰ ਦਿਖਾਣਾ ਇਹਦੇ ਵਿੱਚ ਹੈ।
ਜੀ।
ਆਹ ਦੇਖੋ ਜੀ, ਦੋ ਕੁਆਲਿਟੀਆਂ ਹੁੰਦੀਆਂ ਨੇ।
ਠੀਕ ਹੈ।
ਇੱਕ ਤਾਂ ਹੁੰਦੀ ਹੈ ਸਾਰਾ ਤੁਸੀਂ ਪਲਾਈ ਕਟਿੰਗ ਮਾਲ ਲੈ ਲਓ, ਜਿੱਥੋਂ ਮਰਜ਼ੀ ਲੈ ਲਓ, ਇਹਦੀ ਅੰਦਰੋਂ ਪਲਾਈ ਕਟਿੰਗ ਭਰੀ ਹੋਈ ਹੋਊਗੀ।
ਹੂੰ
ਮੈਂ ਨਹੀਂ ਕਹਿੰਦਾ ਤੁਸੀਂ ਮੇਰੇ ਤੋਂ ਹੀ ਲਓ, ਆ ਕੇ ਚੀਜ਼ ਨੂੰ ਟਰਾਈ ਕਰੋ, ਜਿੱਥੋਂ ਮਰਜ਼ੀ ਲਓ।
ਹੂੰ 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 ਹੂੰ
ਤੁਸੀਂ ਜਿੱਥੋਂ ਵੀ ਮਾਲ ਲੈਣਾ ਹੈ, ਪਲਾਈ ਕਟਿੰਗ ਕਹਿ ਕੇ ਮਾਲ ਲੈਣਾ।
ਹੂੰ
ਸਾਈਡ ਵਾਲੀ ਫਰੇਮ ਤੁਹਾਡੀ ਪਾਈਨ ਦੀ ਹੋਣੀ ਚਾਹੀਦੀ ਹੈ, ਅੰਦਰੋਂ ਪਲਾਈ ਕਟਿੰਗ ਫਿਲਿੰਗ ਹੋਣੀ ਚਾਹੀਦੀ ਹੈ।
ਠੀਕ ਹੈ, ਠੀਕ ਹੈ ਜੀ।
ਤੇ ਦੂਜੀ ਕੁਆਲਿਟੀ ਆ ਜਾਂਦੀ ਹੈ full waterproof.
Full waterproof ਇਹਨੂੰ ਕਹਿੰਦੇ ਆ।
Full waterproof, ਇਹਦੀ ਚੋਰਸ ਭਰਾਈ ਲੈਣੀ ਹੈ, ਰਿਪਸਾ ਕਹਿ ਕੇ ਲੈਣਾ ਹੈ ਤੁਸੀਂ।
ਠੀਕ ਹੈ।
ਕਿਸੇ ਵੀ ਕੋਈ ਵੀ ਗਾਹਕ ਮਾਲ ਲੈਣ ਜਾਂਦਾ, ਉਹਨੂੰ ਕਹੋ ਵੀ ਅਸੀਂ ਰਿਪਸਾ ਦਾ ਮਾਲ ਲੈਣਾ।
ਰਿਪਸਾ ਕਹਿ ਕੇ। ਹੂੰ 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 ਹੂੰ
ਠੀਕ ਹੈ ਜੀ, ਇਹ ਰਿਪਸਾ ਦਾ ਮਾਲ ਹੋਊਗਾ, ਸਾਰੀ ਪਾਈਨ ਫਰੇਮ ਹੋਊਗੀ, ਜਿਹੜੀ ਪੂਰੀ ਟੋਪ ਕੁਆਲਿਟੀ ਦੀ ਲੱਕੜ ਹੁੰਦੀ ਹੈਗੀ ਹੈ।
ਹੂੰ ਹੂੰ
ਇਹ ਸਾਡੇ ਲਵੇ ਜਿਹੜਾ ਪ੍ਰੋਡਕਟ ਹੈ, ਤੁਹਾਨੂੰ ਇਸ ਦੀ ਕੁਆਲਿਟੀ ਦੀ ਮੈਂ ਜਾਣਕਾਰੀ ਦਿੱਤੀ ਹੈ।
ਜੀ।
ਕੋਈ ਵੀ ਗਾਹਕ ਸਾਡੀ ਵੀਡੀਓ ਦੇਖ ਰਿਹਾ ਹੈ, ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਉਹਨੂੰ ਕੁਆਲਿਟੀ ਦੇ ਲਈ ਅਸੀਂ ਜਾਗਰੂਕ ਕਰ ਸਕੀਏ, ਉਹਨੂੰ ਦੱਸ ਸਕੀਏ ਵੀ ਕੁਆਲਿਟੀ ਕਿਸ ਤਰ੍ਹਾਂ ਦੀ ਤੁਹਾਨੂੰ ਲੈਣੀ ਚਾਹੀਦੀ ਹੈ।
ਬਿਲਕੁਲ ਜੀ, ਮੈਂ ਦੱਸਦਾ ਵੀ ਬਾਈ ਨੇ ਪਹਿਲਾਂ ਹੀ ਲਿਖਿਆ ਹੋਇਆ, ਜਾਗੋ ਗ੍ਰਾਹਕ ਜਾਗੋ। ਮੈਂ ਕਹਿੰਦਾ ਅੱਜ ਬਾਈ ਆਪਦੇ ਲਈ ਨਹੀਂ ਵੀਡੀਓ ਕਰ ਰਿਹਾ, ਇਹ ਤੁਹਾਡੇ ਲਈ ਕਰ ਰਿਹਾ, ਤੁਹਾਨੂੰ ਇੱਕ ਦੱਸ ਰਿਹਾ, ਤੁਹਾਨੂੰ ਕੁਆਲਿਟੀ ਬਾਰੇ ਦੱਸ ਰਿਹਾ, ਲੈਣਾ ਜਿੱਥੋਂ ਮਰਜ਼ੀ ਲੈ ਲਓ। ਪਰ ਹਾਂਜੀ ਹਾਂ
ਜਿੱਥੋਂ ਮਰਜ਼ੀ ਲਾ ਲਓ, ਮੈਂ ਇੱਕ ਕੁਆਲਿਟੀ ਦੱਸਣ ਦਾ ਹੀ ਮੁੱਦਾ ਸਾਡਾ ਅੱਜ।
ਜੀ ਜੀ। ਚਲੋ ਜੀ, ਆਪਾਂ ਅੱਗੇ ਚੱਲੀਏ ਥੋੜ੍ਹਾ
ਉਸ ਤੋਂ ਬਾਅਦ ਤੁਸੀਂ ਗੱਲ ਕਰਦੇ ਹਾਂ ਜੀ ਆਪਾਂ, ਦੇਖੋ ਸਰਮਾਈਕੇ ਵਾਲੇ ਦਰਵਾਜ਼ੇ ਆਉਂਦੇ ਨੇ ਇਹ।
ਜੀ।
ਸਰਮਾਈਕੇ ਵਾਲੇ ਜਿਹੜਾ ਦਰਵਾਜ਼ਾ ਹੋਊਗਾ, ਲੱਕੜ ਜਿਹੜੀ ਆਪਣਾ ਬੋਰਡ ਹੋਊਗਾ ਉਹਦੇ 'ਚ ਵੀ ਸੇਮ ਲੱਗਿਆ ਹੋਇਆ ਹੋਊਗਾ, ਸਰਮਾਈਕੇ ਦੇ ਵਿੱਚ ਵੀ ਸੇਮ ਲੱਗਿਆ ਹੋਇਆ ਹੋਊਗਾ।
ਹੂੰ ਠੀਕ ਹੈ ਜੀ।
ਇਹਦੇ ਵਿੱਚ ਘੱਟੋ ਘੱਟ ਤੁਹਾਨੂੰ 15 ਕਲਰ ਮਿਲਣਗੇ, 400 ਤੋਂ 500 ਡਿਜ਼ਾਈਨ ਮਿਲਣਗੇ ਇਹਦੇ ਵਿੱਚ।
ਹੂੰ ਫਰਕ ਇਹਦਾ ਪੈ ਜਾਂਦਾ, ਉਹ ਲੈਮੀਨੇਸ਼ਨ ਆ ਜਾਂਦੇ, ਸਨਮਾਈਕੇ 'ਚ ਆ ਜਾਂਦਾ।
ਪੈਂਦਾ ਹੀ ਪੈਂਦਾ ਜੀ ਫਰਕ।
ਜੀ ਜੀ ਜੀ।
ਜੇ ਆਪਾਂ ਇਹਦੀ ਸਟਾਰਟਿੰਗ ਰੇਟ ਦੀ ਗੱਲ ਕਰੀਏ ਸਰਮਾਈਕੇ ਵਾਲੇ ਦੀ, ਇਹ 2000 ਰੁਪਏ ਦਾ ਪੈਂਦਾ ਜੀ, 2000 ਰੁਪਏ ਦਾ ਪੈਂਦਾ।
2000 ਰੁਪਏ ਦਾ ਫਰਕ ਪੈ ਜਾਂਦਾ। ਠੀਕ ਹੈ ਜੀ। ਅਗਲੇ ਤੇ ਆ ਜਾਓ,
ਤੇ ਇਹਦੇ ਵਿੱਚ ਕਾਫੀ ਕਲਰ ਨੇ, ਕਾਫੀ ਡਿਜ਼ਾਈਨ ਹੈਗੇ ਨੇ, ਤੇ ਤੁਸੀਂ ਆਪਣਾ ਡਿਜ਼ਾਈਨ ਵੀ ਲੈ ਕੇ ਆ ਸਕਦੇ ਹੋ। ਅਸੀਂ ਤੁਹਾਨੂੰ ਕਸਟਮਾਈਜ਼ ਕਰਕੇ ਜਿਹੋ ਜਿਹਾ ਡਿਜ਼ਾਈਨ ਕਹੋਗੇ ਉਹੋ ਜਿਹਾ ਡਿਜ਼ਾਈਨ ਤੁਹਾਡਾ ਬਣਾ ਦਾਂਗੇ।
ਬਣਾ ਦੇਂਗੇ। ਉਹ ਤੁਹਾਨੂੰ ਨਾਲ ਨਾਲ ਦਿਖਾਉਂਦੇ ਵੀ ਇਹਨਾਂ ਦੀ ਫੈਕਟਰੀ ਦੇ ਵਿੱਚ ਜਿੱਥੇ ਬਣਦੇ ਆ ਡਿਜ਼ਾਈਨ ਸਾਰੇ ਜੀ।
ਹਾਂ, ਆਹ ਦੇਖੋ, ਆਹ ਸਾਰੇ ਤੁਹਾਨੂੰ ਅਲੱਗ-ਅਲੱਗ ਚੀਜ਼ਾਂ ਮਿਲਣਗੀਆਂ, ਨਵੀਆਂ ਤੋਂ ਨਵੀਆਂ ਚੀਜ਼ਾਂ ਮਿਲਣਗੀਆਂ, ਨਵੇਂ-ਨਵੇਂ ਕਲਰ ਮਿਲਣਗੇ ਸਾਰੇ।
ਇਹ ਸਾਰੇ ਸਨਮਾਈਕੇ ਦੇ ਆ ਜਾਣਗੇ ਜੀ।
ਆਹ ਦੇਖੋ, ਇਹ ਤੁਸੀਂ ਦੇਖ ਸਕਦੇ।
ਇਹਦੇ ਵਿੱਚ ਰੇਟ ਨਾਲ ਦੀ ਨਾਲ ਹੀ ਦੱਸ ਰਹੇ ਆ, ਇਹ ਨਹੀਂ ਹੈਗਾ ਕਨਫਿਊਜ਼ਨ ਵੀ ਤੁਸੀਂ ਇੱਥੇ ਆਓ ਤੁਹਾਨੂੰ ਫੇਰ ਰੇਟ ਦੱਸਾਂਗੇ ਨਾ ਜੀ।
ਮੇਨ ਗੱਲ ਇਹ ਹੈ ਜੀ, ਜੇ ਕੋਈ ਵੀ ਆਪਾਂ ਗੱਲ ਕਰ ਰਹੇ ਹਾਂ ਆਪਣੀ ਤੁਹਾਡੀ ਵੀਡੀਓ ਦੇ ਰਾਹੀਂ, ਕੋਈ ਵੀ ਆਪਾਂ ਗੱਲ ਕਰ ਰਹੇ ਹਾਂ, ਜੇ ਕੋਈ ਵੀ ਗੱਲ ਬੰਦਾ ਆ ਕੇ ਸਾਡੀ ਗੱਲ ਦਾ ਫਰਕ ਨਿਕਲਦਾ ਤਾਂ ਅਸੀਂ ਉਹਨੂੰ ਆਉਣ ਜਾਣ ਦਾ ਕਿਰਾਇਆ ਤੇ ਜਿਹੜਾ ਉਹਨੇ ਸਾਡੇ ਤੇ ਟਾਈਮ ਲਗਾਇਆ ਉਹਦਾ ਵੀ ਅਸੀਂ ਖਰਚਾ ਉਹਨੂੰ ਦੇ ਕੇ ਤੋਰਾਂਗੇ।
ਹੂੰ ਹੂੰ ਕਿਆ ਬਾਤ ਆ ਜੀ ਜੀ।
ਐ ਨਹੀਂ ਹੈਗਾ ਵੀ ਬੰਦੇ ਦਾ ਆਣਾ ਖਰਾਬ ਹੋਊਗਾ।
ਇਹਦੇ ਬਾਰੇ ਵੀ ਥੋੜ੍ਹੀ ਚਾਨਣਾ ਪਾ ਦਈਏ ਜੀ, ਆਹ ਲੱਗੇ ਹੋਏ ਜੀ।
ਇਹ ਸਾਡੀ ਕੰਪਨੀਆਂ ਨੇ ਜੀ, ਦੇਖੋ ਇਹਦੇ ਵਿੱਚੋਂ ਤੁਸੀਂ ਕੋਈ ਵੀ ਕੰਪਨੀ ਹੈ, ਜਿਵੇਂ ਅਸੀਂ ਹੁਣ ਕਿਚਨਾਂ ਬਣਾਉਣੇ ਆ, ਹੈ ਮੋਡੂਲਰ ਕਿਚਨਸ ਬਣਦੀ ਹੈਗੀਆਂ ਨੇ, ਜਿਹੜੀ ਮਰਜ਼ੀ ਕੰਪਨੀ ਤੁਸੀਂ, ਸਾਰੀ ਜਰਮਨ ਦੀ ਕੰਪਨੀਆਂ ਨੇ, ਜਿਹੜੀ ਮਰਜ਼ੀ ਕੰਪਨੀ ਦੀ ਤੁਸੀਂ ਅਸੈਸਰੀ ਲਗਵਾ ਸਕਦੇ ਹੋ।
ਜੀ ਜੀ ਜੀ। ਹੂੰ
ਇਹ ਤੁਹਾਡੇ ਉੱਪਰ ਡਿਪੈਂਡ ਹੈ, ਸਾਡੇ ਕਸਟਮਰ ਦੇ ਉੱਪਰ ਵੀ ਅਸੀਂ ਕਿਸ ਤਰ੍ਹਾਂ ਦਾ ਕੰਮ ਕਰਾਉਣਾ ਚਾਹੁੰਦੇ ਹਾਂ।
ਠੀਕ ਹੈ ਜੀ, ਕਰਾਉਣਾ। ਠੀਕ ਹੈ ਜੀ,
ਸਾਰਾ ਜਰਮਨ ਦੀ ਟੈਕਨੀਕ ਦੇ ਨਾਲ ਕੰਮ ਹੋਊਗਾ ਤੇ ਉਹ ਤੁਹਾਨੂੰ ਪਤਾ ਹੀ ਹੈ ਵੀ ਕਿਸ ਤਰ੍ਹਾਂ ਹੁੰਦਾ ਉਹ।
ਬਿਲਕੁਲ ਜੀ। ਦਰਵਾਜ਼ਿਆਂ ਵਾਲਾ ਕੰਮ ਹਜੇ ਅਧੂਰਾ ਹੈਗਾ, ਆਪਣੀ ਵੀਡੀਓ ਅਧੂਰੀ ਆ, ਵਿਚਾਲ ਦੀ ਅਸੀਂ ਰਸੋਈ ਵੱਲ ਹੋ ਗਏ। ਰਸੋਈ ਬਾਰੇ ਅਤੁਲ ਨਾਲ ਬਾਈ ਨਾਲ ਕਰਦੇ ਹਾਂ ਗੱਲ। ਮੈਂ ਕਿਹਾ ਬਾਈ ਪਹਿਲਾਂ ਬਜਟ ਬਣਾ ਦਿੰਦੇ ਵੀ ਤੁਹਾਡਾ ਰਸੋਈ ਦਾ 50,000 ਤੇ ਤਿਆਰ ਹੋ ਜਾਊ, ਮੁੜ ਕੇ 10-15 ਲੱਖ ਤੇ ਲੈ ਜਾਂਦਾ, ਵੀ ਉਹ ਚੱਕਰ ਕੀ ਹੁੰਦਾ, ਕਿੱਥੇ ਜੇ ਗੱਲ ਅੜਦੀ ਆ?
ਉਹ ਤਾਂ ਹੈ ਹੀ ਹੈ ਜੀ ਗੱਲ, ਮੰਨ ਕੇ ਚੱਲੋ 50,000 ਕਰਦੇ ਕਰਦੇ ਗੱਡੀ 5 ਲੱਖ ਤੇ ਲੈ ਜਾਂਦੇ ਨੇ, ਪਰ ਸਾਡੇ ਲਵੇ ਤੁਹਾਡੇ ਲਵੇ ਇਹ ਸਿਸਟਮ ਨਹੀਂ ਹੋਊਗਾ।
ਵਗ ਜਾਂਦੀ ਆ।
ਜੇ ਅਸੀਂ ਤੁਹਾਨੂੰ ਕਹਾਂਗੇ ਲੱਖ ਰੁਪਇਆ ਤਾਂ ਉਹ ਲੱਖ ਰੁਪਇਆ ਹੀ ਲੱਗੂਗਾ।
ਹੂੰ ਹੂੰ
ਉਦੋਂ ਬਾਅਦ ਅਸੀਂ 1000 ਰੁਪਇਆ ਬਣਾਉਣੇ ਆ ਉੱਪਰ।
ਹੂੰ
ਤੁਸੀਂ ਸਾਡੀ ਵੀਡੀਓ ਲੈ ਕੇ ਆ ਸਕਦੇ ਹੋ ਵੀ ਭਾਈ ਤੁਸੀਂ ਤਾਂ ਇਹ ਗੱਲ ਕਰੀ ਸੀ।
ਹੂੰ ਹੂੰ
ਅਸੀਂ ਜੋ ਵੀ ਗੱਲ ਕਰਾਂਗੇ ਖਰੀ ਕਰਾਂਗੇ। ਜੇ ਲੱਖ ਰੁਪਏ ਦੀ ਕਿਚਨ ਕਹਾਂਗੇ ਤਾਂ ਲੱਖ ਦੀ ਬਣੂਗੀ, 2 ਲੱਖ ਦੀ ਕਹਾਂਗੇ ਤਾਂ 2 ਲੱਖ ਦੀ ਬਣੂਗੀ।
ਜੀ, 2 ਲੱਖ ਦੀ ਜੀ,
ਹੈ ਇਹ ਸਾਡੇ ਗਾਹਕ ਦੇ ਉੱਪਰ ਡਿਪੈਂਡ ਹੈ। ਜੇ ਆਪਾਂ ਇਹਦੀ ਸਟਾਰਟਿੰਗ ਦੀ ਰੇਟ ਦੀ ਗੱਲ ਕਰੀਏ, HDMR material ਹੋਊਗਾ, ਐਕਸ਼ਨ ਟੈਸਾ ਦਾ ਮਟੀਰੀਅਲ ਹੋਊਗਾ ਉਹ, ਤੇ ਸਾਰਾ ਤੁਹਾਨੂੰ ਇੱਕ ਸਟਾਰਟਿੰਗ ਜਿਹੜੀ ਪ੍ਰਾਈਸ ਗੱਲ ਹੈਗੀ ਹੈ, 1 ਲੱਖ ਰੁਪਏ ਦੇ ਵਿੱਚ ਤੁਹਾਨੂੰ ਕਿਚਨ ਤਿਆਰ ਮਿਲ ਜਾਂਦੀ ਹੈ।
1 ਲੱਖ ਦੇ ਵਿੱਚ ਤਿਆਰ ਹੋ ਜਾਂਦੀ। ਉਹਦੇ ਵਿੱਚ ਦਿਖਾਈ ਆਪਾਂ ਕੀ ਕੀ।
ਤਿਆਰ। ਇਹਦੇ ਵਿੱਚ ਮੰਨ ਕੇ ਚੱਲੋ 1 ਲੱਖ ਰੁਪਏ ਦੀ ਕਿਚਨ ਦੇ ਵਿੱਚ ਕੀ ਕੀ ਆ ਜਾਊਗਾ। ਜਿੰਨੀ ਵੀ ਤੁਸੀਂ ਲੱਕੜ ਦੀ ਫਿਟਿੰਗ ਦੇਖ ਰਹੇ ਹੋ, ਜਿੰਨੇ ਵੀ ਤੁਸੀਂ ਸ਼ੀਸ਼ਿਆਂ ਦੀ ਫਿਟਿੰਗ ਦੇਖ ਰਹੇ ਹੋ, ਇਹ ਸਾਰੀ 1 ਲੱਖ ਰੁਪਏ ਦੇ ਵਿੱਚ ਆ ਜਾਊਗੀ।
ਹਾਂਜੀ ਜੀ
ਜੇ ਹੁਣ ਤੁਸੀਂ ਕਹੋ ਵੀ 1 ਲੱਖ ਰੁਪਏ ਦੇ ਵਿੱਚ ਮੈਂ ਤੁਹਾਨੂੰ 40,000 ਦੀ ਆਹ ਦੇ ਦਾਂ, 25,000 ਦਾ ਤੁਹਾਨੂੰ ਆਹ ਦੇ ਦਾਂ, ਇਹੋ ਜਿਹਾ ਸਾਡੇ ਲਵੇ ਕੁਛ ਨਹੀਂ ਹੈਗਾ।
ਜੀ ਜੀ ਜੀ। ਹਾਂ ਹਾਂ, ਸਹੀ ਹੈ। ਮੈਂ ਉਹੀ ਕਹਿੰਦਾ ਨਾ, ਵੀਡੀਓ ਦੇ ਵਿੱਚ ਜੋ ਦਿਖ ਰਿਹਾ ਕਈ ਵਾਰ ਹੁੰਦਾਗਾ ਵੀ ਯਾਰ ਤੁਸੀਂ ਤਾਂ ਆਹ ਵੀ ਦਿਖਾਇਆ ਸੀ, ਪਰ ਇਹ ਨਹੀਂ ਹੈਗਾ ਇਹਦੇ ਵਿੱਚ, ਇਹ ਅਲੱਗ ਤੋਂ ਆ, ਕੱਲੀ ਕਿਚਨ ਤੁਹਾਨੂੰ ਮਿਲਣੀ ਆ।
ਜਿਹੜੀ ਇੱਕ ਮੰਨ ਕੇ ਚੱਲੋ ਕਿਚਨ ਹੈਗੀ ਹੈ, ਵਧੀਆ ਕੋਠੀਆਂ ਵਾਲੀ ਕਿਚਨ ਹੈ, 1 ਲੱਖ ਰੁਪਏ ਤੋਂ ਸ਼ੁਰੂ ਹੋ ਕੇ ਸਾਡੇ ਲਵੇ 10 ਲੱਖ ਰੁਪਏ ਤੱਕ ਦੀ ਕਿਚਨ ਬਣ ਜਾਂਦੀ ਹੈ।
ਜੀ ਜੀ ਜੀ
ਆਹ ਦੇਖੋ, ਤੁਸੀਂ ਇਹ ਚੀਜ਼ ਦੇਖੋਗੇ ਸਾਰਾ, ਜਿਹੜੀ 1 ਲੱਖ ਰੁਪਏ ਵਾਲੀ ਕਿਚਨ ਹੋਊਗੀ ਉਹਦੇ ਵਿੱਚ ਆਹ ਤੁਹਾਨੂੰ ਫ੍ਰੀ ਮਿਲੂਗਾ। ਠੀਕ ਹੈ ਜੀ, ਸਾਰੇ ਸੌਫਟ ਕਲੋਜ਼ ਨੇ। ਆਹ ਚੀਜ਼ਾਂ ਤੁਹਾਨੂੰ ਸਾਰੀਆਂ ਤਿੰਨ ਜਿਹੜੀ ਲਾਈਨ ਦੇਖ ਰਹੇ ਹੋ, ਇਹ ਤੁਹਾਨੂੰ ਸਾਰਿਆਂ ਵਿੱਚ ਫ੍ਰੀ ਮਿਲਣਗੀਆਂ। ਆਹ ਚੀਜ਼ ਹੈ, ਆਹ ਚੀਜ਼ ਤੁਹਾਨੂੰ ਨਾਲ ਫ੍ਰੀ ਮਿਲੂਗੀ।
ਜੀ
ਤੇ ਉਸ ਤੋਂ ਇਲਾਵਾ ਇੱਕ ਤੁਹਾਨੂੰ ਇੱਧਰ ਦਿਖਾਨਾ ਮੈਂ ਆਪਣਾ ਕਟਲਰੀ ਬਾਕਸ, ਆਹ ਚੀਜ਼ ਆ ਗਈ, GTPT ਆ ਗਈ, ਆਹ ਚੀਜ਼ ਤੁਹਾਨੂੰ ਫ੍ਰੀ ਮਿਲੂਗੀ। ਇਹ 1 ਲੱਖ ਰੁਪਏ ਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ ਨਾਲ, ਉਹ ਚੀਜ਼ਾਂ ਮੈਂ ਤੁਹਾਨੂੰ ਦਿਖਾ ਰਿਹਾ।
ਜੀ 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 ਜੀ
ਤੇ ਬਾਕੀ ਰਹੀ ਕੁਆਲਿਟੀ ਦੀ ਗੱਲ, ਕੁਆਲਿਟੀ ਸਾਡਾ ਨਾਮ ਹੀ ਬੋਲਦੀ ਹੈ ਤੇ ਸਾਡਾ ਗਾਹਕ ਬੋਲਦਾ ਹੈ।
ਜੀ
ਜਿਹੜੇ ਵੀ ਸਾਡੇ ਤੋਂ ਚੀਜ਼ਾਂ ਲੈ ਕੇ ਗਏ ਨੇ ਅੱਜ ਤੱਕ, ਉਹਨਾਂ ਦੇ ਤਾਂ ਰਿਵਿਊ ਕਦੇ ਵੀ ਮਾੜਾ ਆਇਆ ਨਹੀਂ ਹੈਗਾ।
ਹਾਂ ਜੀ
ਤੇ ਕੋਈ ਵੀ ਸਾਡੇ ਤੋਂ ਮਾਲ ਲੈ ਕੇ ਜਾਂਦਾ ਹੈ, ਪਹਿਲਾਂ ਆਓ, ਹਰ ਇੱਕ ਜਗ੍ਹਾ ਫਿਰ ਕੇ ਆਓ।
ਹੂੰ
ਅਸੀਂ ਚਾਹੁੰਦੇ ਹਾਂ ਕਿ ਕੋਈ ਵੀ ਸਾਡੇ ਲਵੇ ਆਂਦਾ ਹੈ, ਪਹਿਲਾਂ ਹਰ ਇੱਕ ਜਗ੍ਹਾ ਪਹਿਲਾਂ ਜਾ ਕੇ ਆਵੇ, ਐਂਡ ਦੇ ਵਿੱਚ ਸਾਡੇ ਲਵੇ ਆਵੇ, ਤੇ ਉਹ ਵੀ ਕਦੇ ਵੀ ਸਾਡਾ ਗਾਹਕ ਪੁੱਠਾ ਨਹੀਂ ਗਿਆ ਸਾਡੇ ਕੋਲੋਂ।
ਜੀ ਜੀ। ਬਾਕੀ ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ, ਕੋਈ ਵੀ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ ਫੋਨ ਦੇ ਉੱਤੇ ਵੀ ਸੰਪਰਕ ਕਰ ਸਕਦੇ ਹੋ, ਤੁਹਾਨੂੰ ਦੱਸ ਦੇਣਗੇ। ਲੱਖ ਤੋਂ ਬਾਅਦ ਅਤੁਲ ਬਾਈ ਅਗਲਾ ਬਜਟ ਕਿੱਥੋਂ ਤੱਕ ਸ਼ੁਰੂ ਹੋ ਜਾਂਦਾ ਗਾ ਫਿਰ?
ਲੱਖ ਤੋਂ ਬਾਅਦ ਤਾਂ ਜਿਵੇਂ ਤੁਸੀਂ ਬਜਟ ਤਾਂ ਜਿੱਥੇ ਮਰਜ਼ੀ ਤੱਕਰ ਲੈ ਜਾਓ। ਜਿਹੜੀ ਦੇਖੋ ਸਾਡੇ ਲਵੇ ਕਿਚਨ ਲੱਗੀ ਹੋਈ ਹੈ, ਇਹ ਤੁਹਾਨੂੰ ਸਾਰੀ ਅਸੈਸਰੀ ਜਿਵੇਂ ਜਿਵੇਂ ਲੱਗੀ ਹੋਈ ਹੈ, ਉਹ ਉਸ ਤਰ੍ਹਾਂ ਦੀ ਕਿਚਨ 10 ਬਾਏ 10 ਦੇ ਏਰੀਏ ਦੇ ਵਿੱਚ ਦੀ ਆਪਾਂ ਗੱਲ ਕਰਦੇ ਹਾਂ, ਸਿਰਫ 2 ਲੱਖ ਰੁਪਏ ਦੀ ਤਿਆਰ ਹੋਊਗੀ ਜਿਹੜੀ ਸਾਡੇ ਲਵੇ ਲੱਗੀ ਹੋਈ ਹੈ।
ਜੀ ਜੀ। ਜਿਹੜਾ ਚੀਜ਼ ਦਿਖਾਵਾਂਗੇ ਹੁਣ ਆਪਾਂ ਜੀ
ਜਿਹੜੀ ਚੀਜ਼ ਮੈਂ ਦਿਖਾਊਂਗਾ, ਪਹਿਲੀ ਗੱਲ ਤਾਂ ਇਹਦੀ ਸ਼ੀਟ ਅਕਰੈਲਿਕ ਸ਼ੀਟ ਲੱਗੀ ਹੋਈ ਹੈ ਇਹ, ਠੀਕ ਹੈ ਜੀ।
ਜੀ ਜੀ
ਤੇ ਦੂਸਰੀ ਗੱਲ ਇਹਦੀ ਟੇਪ ਦੀ ਗੱਲ ਹੈ, ਆਮ ਇਹ ਟੇਪ ਸਿੰਪਲ ਟੇਪ ਲਗਾ ਦਿੰਦੇ ਨੇ, ਸਾਡੀ ਜਿਹੜੀ ਐਜ ਬਾਈਂਡਿੰਗ ਟੇਪ ਲੱਗੀ ਹੋਈ ਹੈ ਇਹ ਵੀ ਐਕਰੈਲਿਕ ਦੀ ਲੱਗੀ ਹੋਈ ਹੈ ਜੀ।
ਹੂੰ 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 ਠੀਕ ਹੈ ਜੀ।
ਇਹ ਤੁਹਾਡੀ ਇਹ ਧਿਆਨ ਦੇਣ ਵਾਲੀ ਗੱਲ ਹੈ, ਜਿਹੜੀ ਸਾਡੀ ਟੇਪ ਹੈ ਇਹ ਵੀ ਐਕਰੈਲਿਕ ਟੇਪ ਲੱਗੀ ਹੋਈ ਹੈ, ਸਿੰਪਲ ਟੇਪ ਨਹੀਂ ਲੱਗੀ ਹੋਈ।
ਹੂੰ ਠੀਕ ਹੈ ਜੀ। ਮਨਦੀਪ, ਇੱਧਰ ਵੀ ਦਿਖਾ ਦੇ ਥੋੜ੍ਹਾ ਜਿਹਾ, ਇੱਧਰਲੀ ਸਾਈਡ ਨੂੰ ਆ ਕੇ ਨਾ ਇਹਦਾ
ਆਹ ਦੇਖੋ, ਇਹ ਡਸਟਬਿਨ ਵਗੈਰਾ ਸਾਰੀ ਚੀਜ਼ਾਂ ਤੁਹਾਨੂੰ ਇਹ ਨਾਲ ਮਿਲਣਗੀਆਂ, ਆਟੋਮੈਟਿਕ ਡਸਟਬਿਨ ਹੋਊਗਾ।
ਡਸਟਬਿਨ ਵਗੈਰਾ ਜੀ।
ਉਸ ਤੋਂ ਬਾਅਦ ਤੁਸੀਂ ਆਹ ਸਾਰੀ ਐਕਰੈਲਿਕ ਦੀ ਸ਼ੀਟ ਲੱਗੀ ਹੋਈ ਹੋਊਗੀ, ਠੀਕ ਹੈ ਜੀ, ਆਹ ਸਾਰੀ ਐਕਰੈਲਿਕ ਸ਼ੀਟ ਹੋਊਗੀ। ਉਸ ਤੋਂ ਬਾਅਦ ਆਹ ਦੇਖ ਸਕਦੇ ਹੋ, ਇਹ ਸਾਰਾ ਤੁਹਾਡਾ 2 ਲੱਖ ਰੁਪਏ ਦੇ ਵਿੱਚ ਵਿੱਚ ਆਊਗਾ। ਸਾਰੀ ਲਾਈਟਿੰਗ ਵਗੈਰਾ ਜਿੰਨਾ ਵੀ ਕੁਝ ਹੋਊਗਾ ਸਾਰਾ ਇਹ 2 ਲੱਖ ਰੁਪਏ ਦੇ ਵਿੱਚ ਵਿੱਚ ਆਊਗਾ। ਦੇਖੋ ਤੁਸੀਂ ਆਹ ਚੀਜ਼ ਦੇਖ ਸਕਦੇ ਹੋ, ਇਹ ਸਾਰਾ 2 ਲੱਖ ਰੁਪਏ ਦੇ ਵਿੱਚ ਆਊਗਾ ਤੁਹਾਡਾ।
ਕਿਆ ਬਾਤ। ਹੂੰ
ਇਹਦੇ ਵਿੱਚ ਨੀਚੇ ਕਰੋ ਉੱਪਰ ਕਰੋ ਆਪਣੇ ਆਪ ਤੁਹਾਡਾ ਜਾਊਗਾ ਇਹ। ਆਹ ਦੇਖੋ, ਨਾ ਖੜਕਾ ਨਾ ਦੜਕਾ ਕਿਸੇ ਪ੍ਰਕਾਰ ਦਾ।
ਨਾ ਖੜਕਾ ਨਾ ਦੜਕਾ ਕਿਸੇ ਤਰ੍ਹਾਂ ਦਾ।
ਤੇ ਆਹ ਚੀਜ਼ਾਂ ਦੇਖ ਸਕਦੇ ਹੋ, ਇਹਦੇ ਵਿੱਚ ਜਿਹੜੀ ਇਹ ਚੀਜ਼ ਤੇ ਵੀ ਧਿਆਨ ਮਾਰਨ ਵਾਲੀ ਜ਼ਰੂਰਤ ਹੈ, ਜਿਹੜੀ ਇਹ ਵਿਕਰ ਬਾਸਕਟ ਹੁੰਦੀ ਹੈ, ਆਮ ਤੁਹਾਨੂੰ ਉਹ ਫੂਸ ਜਿਹੀ ਵਾਲੀ ਦੇ ਦਿੰਦੇ ਨੇ, ਫੂਸ ਜਿਹੀ ਵਾਲੀ ਦੇ ਦਿੰਦੇ ਨੇ, ਪਰ ਇਹਦੀ ਕੁਆਲਿਟੀ ਦੇਖੋ, ਇਹਦੀ ਕੁਆਲਿਟੀ ਜਦੋਂ ਦੇਖੋਗੇ ਪੂਰੀ ਠੋਸ ਕੁਆਲਿਟੀ ਤੁਹਾਨੂੰ ਬੋਲੂਗੀ ਵੀ ਹਾਂ ਮੇਰੇ ਤੇ ਪੈਸੇ ਲੱਗੇ ਹੋਏ ਨੇ, ਠੀਕ ਹੈ ਜੀ।
ਹੂੰ ਕਿਆ ਬਾਤ ਹੈ। ਹੂੰ ਲੱਗੇ ਹੋਏ ਆ।
ਉਸ ਤੋਂ ਬਾਅਦ ਆ ਜਾਂਦਾ ਇਹਦੇ 'ਚ ਮੈਜਿਕ ਕੋਰਨਰ। ਹਾਂ ਦੇਖੋ, ਜਿਵੇਂ ਆਹ ਚੀਜ਼ ਆ ਗਈ, ਇਹਨੂੰ ਤੁਸੀਂ ਬਾਹਰ ਨਿਕਾਲੋਗੇ, ਇਹ ਸਾਰਾ ਮੰਨ ਕੇ ਚੱਲੋ ਫੁੱਲ ਬ੍ਰਾਂਡਡ ਮਾਲ ਲੱਗਿਆ ਹੋਇਆ, ਵਿਦਆਊਟ ਬ੍ਰਾਂਡ ਕੁਝ ਵੀ ਨਹੀਂ ਮਿਲੂਗਾ ਤੁਹਾਨੂੰ।
ਹੂੰ ਹੂੰ
ਤੇ ਇਹਨੂੰ ਜਿਵੇਂ ਕੋਰਨ ਯੂਜ਼ ਕਰਨਾ ਹੁੰਦਾ, ਆਹ ਚੀਜ਼ਾਂ ਸਾਰੀਆਂ ਤੁਹਾਨੂੰ ਸੋਫਟ ਕਲੋਜ਼ ਮਿਲਣਗੀਆਂ। ਇਹ ਹੋਬ ਆ ਗਿਆ ਜੀ ਆਪਣਾ, ਆਈਕਾ ਕੰਪਨੀ ਦਾ ਹੋਬ ਹੈਗਾ, ਆਈਕਾ ਕੰਪਨੀ ਦੀ ਆਪਣੀ ਚਿਮਨੀ ਆ ਗਈ, ਫਿਲਟਰਲੈਸ ਚਿਮਨੀ ਹੈ।
ਅੱਛਾ, ਠੀਕ ਹੈ ਜੀ।
ਤੇ ਨਾ ਇਹ 2 ਲੱਖ ਰੁਪਏ ਦੇ ਵਿੱਚ ਨਹੀਂ ਹੈਗਾ ਜੀ, ਬਾਕੀ ਸਾਰਾ ਜੋ ਤੁਹਾਨੂੰ ਦਿਖਾਵਾਂਗੇ ਫਿਲਟਰ ਛੱਡ ਕੇ, ਸੋਰੀ ਚਿਮਨੀ ਛੱਡ ਕੇ ਤੇ ਹੋਬ ਛੱਡ ਕੇ, ਬਾਕੀ ਜੋ ਵੀ ਤੁਹਾਨੂੰ ਦਿਖਾ ਰਹੇ ਹਾਂ ਇਹ ਤੁਹਾਡੇ 2 ਲੱਖ ਰੁਪਏ ਦੇ ਵਿੱਚ ਤਿਆਰ ਹੋ ਜੂਗੀ ਕਿਚਨ।
ਇਹ ਵੀ ਇਹਦੇ 2 ਲੱਖ ਦੇ ਵਿੱਚ ਹੋਣਾ? ਅੱਛਾ, ਇਹ ਠੀਕ ਹੈ ਜੀ। ਓਕੇ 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 ਜੀ, ਹੋ ਜੂਗੀ।
ਆਹ ਦੇਖੋ, ਇੱਕ ਚੀਜ਼ ਹੋਰ ਦਿਖਾਉਣਾ ਚਾਹੁੰਦਾ ਢਿੱਲੋਂ ਸਾਹਿਬ, ਤੇ ਜਿਵੇਂ ਅਸੀਂ ਇਹ ਬ੍ਰਾਂਡਿੰਗ ਕਰੀ ਹੋਈ ਹੈ ਉਵੇਂ ਸਾਡੇ ਗਾਹਕ ਦੇ ਘਰੇ ਲੱਗ ਕੇ ਜਾਊਗੀ, ਐਵੇਂ ਨਹੀਂ ਹੈਗਾ ਕਿ ਉਰੇ ਐਕਸ਼ਨ ਟੈਸਾ ਦਿਖਾ ਦਈਏ ਤੇ ਘਰੇ ਜਾਂਦਿਆਂ ਨੂੰ ਜੇ ਕਿਸੇ ਗਾਹਕ ਦੇ ਜਾ ਰਿਹਾ ਤੇ ਉੱਥੇ
ਆਹ ਦਿਖਾਓ ਨੇੜੇ ਕਰਕੇ ਜੀ। ਐਕਸ਼ਨ ਟੈਸਟ ਜੀ। ਹੂੰ ਹੂੰ ਹਾਂ, ਵੀ ਆਪਾਂ ਕਹਿ ਦਈਏ ਵੀ ਉੱਤਰ ਗਿਆ ਜਾਂ ਤਾਰਤਾ ਜਾਂ ਕਿਵੇਂ ਆ, ਵੀ ਉਹ ਅਗਲੇ ਦੇ ਘਰ ਜਾਊਗੀ ਬ੍ਰਾਂਡਿੰਗ।
ਹਾਂ ਸਾਰੇ ਉਵੇਂ ਬ੍ਰਾਂਡਿੰਗ ਹੋ ਕੇ ਜਾਊਗੀ ਜਿਵੇਂ ਆਈ ਹੈ।
ਜੀ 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 ਜੀ
ਆਹ ਵਿੱਚ ਹੋਊਗੀ ਚੀਜ਼ ਨਾਲ ਦੇਖੋ, ਠੀਕ ਹੈ ਜੀ।
ਜੀ।
ਉਸ ਤੋਂ ਇਲਾਵਾ ਸ਼ਟਰ ਆ ਗਿਆ, ਸ਼ਟਰ ਤੁਹਾਨੂੰ ਮਿਲੂਗਾ, ਸ਼ਟਰ ਵੀ ਹਰ ਇੱਕ ਬ੍ਰਾਂਡਡ ਹੋਊਗਾ।
ਹੂੰ ਹੂੰ
ਤੇ ਆਪਾਂ ਉਸ ਤੋਂ ਬਾਅਦ ਇਹਦੀ ਗੱਲ ਕਰੀਏ, ਇੱਕ ਪੈਨੇਟਰੀ ਯੂਨਿਟ ਆ ਗਿਆ, ਇਹ ਪੈਨੇਟਰੀ ਯੂਨਿਟ ਤੱਕ ਵੀ ਸਾਰਾ ਇਹਦੇ ਵਿੱਚ ਕੰਪਲੀਟ ਹੈ 2 ਲੱਖ ਰੁਪਏ ਦੇ ਵਿੱਚ।
ਅੱਛਾ, 2 ਲੱਖ ਦੇ ਵਿੱਚ ਕੰਪਲੀਟ ਹੋ ਜਾਣਾ।
ਹਾਂ, ਆਹ ਸਾਰਾ ਕੰਪਲੀਟ ਹੈ ਜੀ ਇਹ 2 ਲੱਖ ਰੁਪਏ ਦੇ ਵਿੱਚ ਇਹ।
ਇਹ ਬਾਈ LCD panel ਆ ਜਾਂਦਾ, ਇਹ ਵੀ ਆਪਾਂ ਬਣਾਉਂਦੇ ਆ ਜੀ।
ਇਹ LCD panel ਆ ਗਿਆ ਜੀ, ਇਹ ਵੀ ਬਣਦਾ ਜੀ ਸਾਡੇ ਲਵੇ। ਸਾਡੀ ਫੈਕਟਰੀ ਦੇ ਵਿੱਚ ਸਾਰਾ ਤੁਹਾਨੂੰ ਮੋਡਲਰ ਫਰਨੀਚਰ ਮਿਲੂਗਾ, LCD panel, cupboard, vanity, sorry ਹਾਂ ਕਿਚਨ, ਮੋਡਲਰ ਕਿਚਨ, ਇਹ ਚਾਰੋਂ ਚੀਜ਼ਾਂ ਤੁਹਾਨੂੰ ਸਾਡੀ ਫੈਕਟਰੀ ਦੇ ਵਿੱਚ ਮਿਲਣਗੀਆਂ।
ਹੂੰ ਹੂੰ ਜੀ।
ਜਿਹੜਾ ਸਾਡਾ ਬੰਦਾ ਆਪ ਜਾਊਗਾ, ਸਾਈਜ਼ ਲੈ ਕੇ ਆਊਗਾ ਤੇ ਸਿੱਧਾ ਤਿਆਰ ਕਰਿਆ ਕਰਾਇਆ ਤੁਹਾਡੇ ਉੱਥੇ ਜਾ ਕੇ ਇੱਕ ਦਿਨ ਦੇ ਵਿੱਚ ਇਕੱਲੀ ਫਿਟਿੰਗ ਕਰਨੀ ਹੈ।
ਮਤਲਬ ਇੱਕ ਦਿਨ ਦੇ ਵਿੱਚ ਫਿਟਿੰਗ ਆ, ਕੋਈ ਖੜਕਾ ਦੜਕਾ ਨਹੀਂ ਹੋਣਾ, ਖੜਕਾ ਦੜਕਾ ਇਹ ਆਪੇ ਸੁਣਨਗੇ ਇੱਥੇ ਫੈਕਟਰੀ ਦੇ ਵਿੱਚ।
ਹਾਂ,
ਇੱਕ ਐਂ ਦੱਸ ਦਿਓ ਬਈ ਸਮਾਂ ਕਿੰਨਾ ਕੁ ਲੱਗਦਾ ਗਾ, ਮਤਲਬ ਇੱਕ
ਸਮਾਂ ਮੰਨ ਕੇ ਚੱਲੋ ਜੀ, ਜੇ ਆਪਾਂ ਕਿਚਨ ਦੀ ਗੱਲ ਕਰੀਏ ਤਾਂ ਅਸੀਂ ਇੱਕ ਮਹੀਨਾ ਲੈ ਕੇ ਚੱਲਦੇ ਹਾਂ, ਕਿਉਂਕਿ ਸਾਡੇ ਲਵੇ ਪਹਿਲਾਂ ਜਿਹੜਾ ਐਡਵਾਂਸ ਕੰਮ ਹੁੰਦਾ, ਜਿਹੜਾ ਐਡਵਾਂਸ ਦੇ ਵਿੱਚ ਆ ਰਿਹਾ ਹੁੰਦਾ ਉਹਨੂੰ ਪਹਿਲਾਂ ਕਰਕੇ ਦੇਣਾ ਹੀ ਹੁੰਦਾ, ਇੰਨਾ ਕੁ ਤਾਂ ਹਰ ਇੱਕ ਗਾਹਕ ਸਮਝਦਾਰ ਹੁੰਦਾ ਹੀ ਹੈ।
ਜੀ। ਹੂੰ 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 ਜੀ ਜੀ
ਪਰ ਅਸੀਂ ਜਿਹੜਾ ਕਿਚਨ ਦਾ ਸਮਾਂ ਲੈ ਕੇ ਚੱਲਦੇ ਹਾਂ, ਇੱਕ ਮਹੀਨੇ ਤੋਂ ਲੈ ਕੇ ਡੇਢ ਮਹੀਨਾ ਲੈ ਕੇ ਚੱਲਦੇ ਹਾਂ ਕਿ ਇੱਕ ਡੇਢ ਮਹੀਨੇ ਬਾਅਦ ਤੁਹਾਡਾ ਸਿਰਫ ਇੱਕ ਦਿਨ ਲੈਣਾ, ਉਹ ਡੇਢ ਮਹੀਨਾ ਸਾਡੇ ਲਵੇ ਜਿਹੜਾ ਪ੍ਰੋਸੈਸ ਹੋਣਾ ਸਾਡੇ ਲਵੇ ਹੋਣਾ, ਗਾਹਕ ਦਾ ਇੱਕ ਦਿਨ ਲੈਣਾ ਬਸ ਫਿਟਿੰਗ ਹੋਣ ਦੇ ਲਈ।
ਜੀ ਜੀ ਜੀ। ਜੇ ਤੁਹਾਡਾ ਘਰ ਦਾ ਕੰਮ ਹਜੇ 1.5 ਕੁ ਮਹੀਨਾ ਪਿਆ ਗਾ ਤਾਂ ਅੱਜ ਹੀ ਟਰਾਈ ਕਰ ਲਓ ਨੰਬਰ, ਜਿਹੜੇ ਬੰਦਾ ਵੀਡੀਓ ਦੇਖਦੇ ਆ, ਤੇ 1.5 ਕੁ ਮਹੀਨੇ ਬਾਅਦ ਤੁਹਾਡੀ ਰਸੋਈ ਜਾਂ ਘਰ ਦਾ ਕੰਮ ਫਿੱਟ ਹੋ ਜਾਊਗਾ ਜੀ।
ਬਾਅਦ ਤੁਹਾਨੂੰ ਐਂ ਪਤਾ ਚੱਲੂਗਾ ਵੀ ਉੱਥੇ ਲੱਗ ਹੀ ਜਾ ਕੇ ਕਿਚਨ।
ਲੱਗ ਹੀ ਜਾ ਕੇ ਜੀ। ਕਿ ਬਾਈ ਪੂਰਾ ਲਿਖ ਕੇ ਹੀ ਲਾਦਾ ਹੈ ਸਾਰੀ ਕੋ ਨਿਯਮ ਜਿਹੜੇ ਹੈਗੇ ਆ, ਨਹੀਂ ਇਹਨਾਂ ਚੀਜ਼ਾਂ ਦਾ ਦੱਸਦਾ ਨਹੀਂ ਹੁੰਦਾ ਬੰਦਾ। ਹਮੇਸ਼ਾ ਵਧੀਆ ਕੁਆਲਿਟੀ ਦੇ ਮਟੀਰੀਅਲ ਦੀ ਜਾਂਚ ਕਰੋ ਜਿਸ ਨਾਲ ਗੇਟ ਤਿਆਰ ਹੋਣਾ ਹੈ ਜੀ। ਹਮੇਸ਼ਾ ਪੁਰਾਣੇ ਅਤੇ ਵਧੀਆ ਕਾਰੀਗਰ ਦੇ ਦੁਆਰਾ ਤਿਆਰ ਕੀਤੇ ਮਾਲ ਦੀ ਹੀ ਵਰਤੋਂ ਕਰੋ। ਹਮੇਸ਼ਾ ਗੇਟ ਦੀ ਟੱਕਰ ਤੇ ਪੇਂਟ ਦੀ ਵਰਤੋਂ ਕਰੋ। ਮਤਲਬ ਗੇਟ ਦੀ ਟੱਕਰ ਜਿੱਥੇ ਲੱਗਦੀ ਹੈ ਪਾਲਿਸ਼ ਹੁੰਦੀ ਹੈ ਜਾਂ।
ਇਹ ਢਿੱਲੋਂ ਸਾਹਿਬ ਲਿਖ ਕੇ ਅਸੀਂ ਲਗਾਇਆ ਹੋਇਆ ਹੈ। ਸਿਰਫ ਇਸ ਲਗਾਉਣ ਦਾ ਸਾਡਾ ਟੀਚਾ ਇਹੀ ਹੈ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਸਭ ਨੂੰ ਪਤਾ ਹੈ ਜ਼ਬਾਨੀ ਗੱਲਾਂ ਕੁਛ ਨਹੀਂ ਰਹੀਆਂ।
ਹੂੰ ਹੂੰ ਹੂੰ
ਜ਼ਬਾਨੀ ਗੱਲਾਂ ਦਾ ਨਾ ਕੋਈ ਆਪਾਂ ਕੁਝ ਕਹਿ ਸਕਦੇ ਹਾਂ, ਨਾ ਕੁਝ ਕਰ ਸਕਦੇ ਹਾਂ। ਤਾਂ ਅਸੀਂ ਬਕਾਇਦਾ ਆਪਣੀ ਗੱਲ ਇਹ ਸਾਰੀ ਲਿਖਤੀ ਰੂਪ ਦੇ ਵਿੱਚ ਲੱਗੀ ਹੋਈ ਹੈ।
ਠੀਕ ਹੈ।
ਜਿਹੜਾ ਸਾਡੇ ਲਵੇ ਕਸਟਮਰ ਆਊਗਾ ਦੂਰੋਂ ਚੱਲ ਕੇ, ਤਾਂ ਇਹ ਚੀਜ਼ ਤੁਹਾਨੂੰ ਉੱਥੇ ਲੱਗੀ ਮਿਲੂਗੀ।
ਹੂੰ ਮਿਲੂਗੀ ਮਿਲੂਗੀ, ਸਹੀ ਆ।
ਹਾਂ, ਤਾਂ
ਹਰੇਕ ਨੂੰ ਦੱਸਿਆ ਨਹੀਂ ਜਾਂਦਾ, ਅਗਲਾ ਕੁਝ ਆਪ ਵੀ ਧਿਆਨ ਮਾਰ ਲੈਂਦਾ ਇੱਧਰਲੀ।
ਆਪ ਵੀ ਧਿਆਨ ਮਾਰ ਸਕਦਾ, ਇਹ ਚੀਜ਼ਾਂ ਤੁਹਾਨੂੰ ਦਿਖਣਗੀਆਂ ਲੱਗੀਆਂ ਹੋਈਆਂ।
ਜੀ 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 ਜੀ। ਅੱਜ ਆਪਾਂ ਦੋ ਵੈਰਾਈਟੀਆਂ ਪਹਿਲਾਂ ਦਿਖਾਈਆਂ ਸੀ, ਦੋ ਕੁਆਲਿਟੀਆਂ ਦੇ ਵਿੱਚ ਦਿਖਾਈਆਂ ਸੀ, ਤੇ ਹੁਣ ਅਗਲੀ ਸ਼ੁਰੂ ਹੋ ਗਈ ਗੱਲਬਾਤ ਵੀ ਜਿਹੜੇ ਵੱਡੇ ਵੱਡੇ ਬੰਗਲਿਆਂ ਦੇ ਵਿੱਚ ਲੱਗਣੇ ਆ, ਉਹਦੀ ਕੁਆਲਿਟੀ ਵੀ ਆਪਣੇ ਕੋਲ ਮਿਲ ਜਾਂਦੀ ਹੈ ਜੀ।
ਸਾਰੀ ਚੀਜ਼ ਮਿਲਦੀ ਹੈ ਜੀ। ਦੇਖੋ, ਇਹ ਮੰਨ ਕੇ ਚੱਲੋ ਬੰਗਲੇ ਵਾਲੇ ਦਰਵਾਜ਼ੇ ਵੀ ਤੁਹਾਨੂੰ ਇੱਕ ਚੀਜ਼ ਦਿਖਾਣਾ, ਜਿਵੇਂ ਕੋਠੀਆਂ ਦੇ ਵਿੱਚ ਲਗਾਣੇ ਹੁਣ ਪਹਿਲੀ ਗੱਲ ਤਾਂ ਹੁਣ ਜਿਵੇਂ ਆਹ ਸਾਡਾ ਦਰਵਾਜ਼ਾ ਹੈ, ਆਮ 20,000 25,000 ਦਾ ਘਰੇ ਬਣਦਾ ਜੀ।
ਜੀ। ਹੂੰ ਅੱਛਾ ਜੀ, ਬੋਲੋ।
ਸਾਡਾ ਸਿਰਫ ਔਰ ਸਿਰਫ ਤੁਹਾਨੂੰ ਦਰਵਾਜ਼ਾ 5500 ਰੁਪਏ ਦਾ ਬਣਦਾ, ਜਿਹੜਾ ਆਮ ਬੰਦੇ ਦੀ ਅਸੀਂ ਪਹੁੰਚ ਦੇ ਵਿੱਚ ਕਰ ਰੱਖਿਆ ਇਹ।
5500 ਦੇ ਵਿੱਚ ਬਣਦਾ ਇਹ ਦਰਵਾਜ਼ਾ ਜੀ।
ਹਾਂ,
ਕਾਰਨ ਕੀ ਹੈ ਜੀ ਫਿਰ ਇਹਦੇ ਵਿੱਚ ਕੁਆਲਿਟੀ ਤਾਂ ਨਹੀਂ ਕੋਈ ਨਰਮ ਲੱਗੀ ਹੋਈ?
ਇਸ ਕੁਆਲਿਟੀ ਤਾਂ ਜੀ ਗਾਹਕ ਸਾਡਾ ਆਪ ਦੇਖੇ, ਆਪ ਕੋਈ ਵੀਡੀਓ ਦੇ ਰਾਹੀਂ ਕੁਝ ਨਹੀਂ ਪਤਾ ਚੱਲਦਾ, ਆ ਕੇ ਦੇਖੇ ਕੁਆਲਿਟੀ ਦੇ ਵਿੱਚ ਦਮ ਹੈਗਾ ਕਿ ਨਹੀਂ ਹੈਗਾ।
ਹੂੰ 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 ਹੂੰ
ਕੁਆਲਿਟੀ ਦੇ ਤਾਂ ਸਾਡਾ ਕੁਆਲਿਟੀ ਦੇ ਨਾਮ ਨੂੰ ਹੀ ਨਾਮ ਚੱਲਦਾ।
ਜੀ।
ਤੇ ਦੂਜੀ ਗੱਲ, ਇਹਦੇ ਵਿੱਚ ਦੋ ਰੰਗ ਨੇ, 400 ਤੋਂ 500 ਡਿਜ਼ਾਈਨ ਨੇ ਇਹਦੇ ਵਿੱਚ,
400 ਤੋਂ 500 ਡਿਜ਼ਾਈਨ ਆ, ਦੋ ਰੰਗ ਨੇ ਜੀ।
ਦੋ ਰੰਗ ਨੇ ਇਹਦੇ 'ਚ। ਜੇ ਤੁਸੀਂ ਦੇਖੋ ਦੋ ਰੰਗ ਨੇ, 400 ਤੋਂ 500 ਡਿਜ਼ਾਈਨ ਨੇ ਤੇ ਇਹਦਾ ਰੇਟ 5500 ਰੁਪਏ, ਜਿਹੜਾ ਅਸੀਂ ਆਮ ਦੇ ਲਈ ਇਹ ਖਾਸ ਕਰਤਾ ਵੀ ਇਹ ਲਗਵਾ ਸਕਦਾ ਹਰ ਇੱਕ ਬੰਦਾ।
ਕੀ ਕੀ ਸਾਈਜ਼ ਉਹ ਜਾਂ 7-2 ਦਾ ਆ ਜਾਂਦਾ ਹੈ?
ਜਿਹੜਾ ਮਰਜ਼ੀ ਸਾਈਜ਼ ਲੈ ਲਓ, 7-4 ਦਾ ਲੈ ਲਓ, 7-3 ਦਾ ਲੈ ਲਓ, ਇਹਦਾ ਰੇਟ 5500 ਰੁਪਏ ਜੀ, 5500 ਦਾ ਰੇਟ।
ਜਿਹੜਾ ਜਿਹੜਾ ਮਰਜ਼ੀ ਸਾਈਜ਼ ਜਾਂਦਾ। 5500 ਰੁਪਏ ਆ ਜਾਂਦਾ। ਕੁਆਲਿਟੀ ਦੀ ਗੱਲ ਕਰੀ ਤਾਂ ਕੀ ਇਹਦੇ ਵਿੱਚ ਯੂਜ਼ ਕੀਤਾ ਹੋਇਆ ਜੀ ਆਪਾਂ?
ਕੁਆਲਿਟੀ ਦੀ ਗੱਲ ਕਰੀਏ, ਉਹੀ ਸਰਮਾਇਕੇ ਵਾਲਾ ਆਪਣਾ ਦਰਵਾਜ਼ਾ ਲੱਗਿਆ ਹੋਇਆ ਇਹਦੇ ਵਿੱਚ।
ਜੀ ਜੀ।
ਉਸ ਤੋਂ ਬਾਅਦ HDMR ਦੀ ਸ਼ੀਟ ਲੱਗੀ ਹੋਈ ਹੈ ਤੇ ਇਹਦੇ ਵਿੱਚ ਜਿਹੜੀ ਆ ਉੱਪਰਲੀ ਸ਼ੀਟ ਦੀ ਗੱਲ ਕਰੀਏ, ਇਹ PVC sheet ਲੱਗੀ ਹੋਈ ਹੈ, ਜਿਹੜੀ ਕਿ ਤੁਹਾਨੂੰ ਚੜ੍ਹਦੀ ਦਿਖਾਊਂਗਾ, ਜਿਵੇਂ ਦੂਜੇ ਉਸ ਤੇ ਲੱਗੀ ਹੋਈ ਹੈ ਉਹੀ ਚੀਜ਼ ਇਹਦੇ ਉੱਪਰ ਲੱਗੀ ਹੋਈ ਹੈ।
ਓਕੇ। PVC। ਜੀ ਜੀ, ਨਾਲ ਨਾਲ ਉਹ ਵੀ ਦਿਖਾਵਾਂਗੇ ਜੀ।
ਹਾਂ, ਉਹ ਵੀ ਦਿਖਾਵਾਂਗੇ ਤੁਹਾਨੂੰ।
ਜੀ, ਅਗਲੇ ਤੇ ਆ ਜੀ।
ਤੇ ਉਸ ਤੋਂ ਅੱਗੇ ਦੀ ਗੱਲ ਕਰੀਏ ਆਪਾਂ, ਇਹ ਵੀ ਇਹਦੇ ਨਾਲ ਦੀ ਆਈਟਮ ਆ ਗਈ ਜੀ ਹੈ।
ਜੀ।
ਇਹ 4500 ਰੁਪਏ ਦਾ ਦਰਵਾਜ਼ਾ ਹੈ।
4500 ਦਾ,
ਹਾਂ, ਜੇ ਆਪਾਂ ਫੁੱਟਾਂ 'ਚ ਗੱਲ ਕਰੀਏ, 140 ਰੁਪਏ ਫੁੱਟ ਹੈ।
140 ਰੁਪਏ ਫੁੱਟ ਦੇ ਵਿੱਚ ਆ ਜਾਂਦਾ। ਬਾਕੀ ਜਿਹੜਾ ਤੁਸੀਂ ਜਿੰਨਾ ਮਰਜ਼ੀ ਸਾਈਜ਼
ਜਿਵੇਂ ਹੁਣ ਕੋਈ ਵੱਡੇ ਸ਼ਾਹੀ ਹੋਟਲ ਬਣਦੇ ਨੇ ਜਾਂ ਆਪਣੇ ਕੋਈ ਬੰਗਲਾ ਬਣਾ ਰਿਹਾ, ਕੋਈ ਵਧੀਆ ਸਾਈਟਾਂ ਬਣਾ ਰਿਹਾ, ਉਹਦੇ ਲਈ ਲੱਗਣ ਲਈ ਇਹ ਦਰਵਾਜ਼ਿਆਂ ਦੀ ਸਟਾਰਟਿੰਗ ਆ ਜਾਂਦੀ ਹੈ।
ਜੀ। ਅੱਛਾ।
ਜਿਵੇਂ ਆਹ ਦੇਖੋ, ਇਹ ਵੀਨੀਅਰ ਲੱਗੀ ਹੋਈ ਹੈ ਜੀ, ਇਹ ਵੀਨੀਅਰ ਲੱਗੀ ਹੋਈ ਹੈ, ਇਹ ਕਰਾਊਨ ਵੀਨੀਅਰ ਹੈਗੀ ਹੈ ਤੇ ਇਹਦੀ ਗੱਲ ਕਰੀਏ ਆਪਾਂ, 250 ਰੁਪਏ ਫੁੱਟ ਇਹ ਪੈ ਜਾਂਦਾ,
ਓਕੇ। 250 ਰੁਪਏ ਫੁੱਟ ਇਹ ਵਾਲਾ ਪੈ ਜਾਂਦਾ ਆਪਾਂ ਨੂੰ।
250 ਰੁਪਏ ਫੁੱਟ ਪੈ ਜਾਂਦਾ ਜੀ ਇਹ।
ਜੀ ਜੀ ਜੀ।
ਤੇ ਉਸ ਤੋਂ ਬਾਅਦ ਆ ਜਾਂਦੀ ਹੈ ਇੱਕ ਟੀਕ ਦੀ, ਇਹ ਨੈਚੁਰਲ ਦੇ ਵਿੱਚ ਆ ਜਾਂਦੀ ਹੈ।
ਓਕੇ।
ਜੇ ਨੈਚੁਰਲ ਦੀ ਇਹਦੀ ਗੱਲ ਕਰੀਏ, ਇਹ ਵੀ ਤੁਹਾਨੂੰ ਮੰਨ ਕੇ ਚੱਲੋ 250 ਰੁਪਏ ਫੁੱਟ ਪਊਗਾ। ਇਹਦੇ ਕਲਰ ਕੰਬੀਨੇਸ਼ਨ ਦਾ ਹੀ ਫਰਕ ਆਉਂਦਾ ਤੇ ਇਸ ਦਾ ਜਿਹੜਾ ਰੇਸ਼ ਹੈ ਉਹਦਾ ਫਰਕ ਆਉਂਦਾ।
ਉਹਦਾ ਫਰਕ ਆ ਜਾਂਦਾ, ਬਾਕੀ ਸੇਮ ਹੀ ਆ ਜਾਂਦਾ।
ਹਾਂ, ਬਾਕੀ ਚੀਜ਼ ਆਣਗੇ, ਆ ਕੇ ਦੇਖਣਗੇ, ਆਪਣੇ ਆਪ ਪਤਾ ਚੱਲ ਜੂਗਾ ਵੀ ਚੀਜ਼ 'ਚ ਦਮ ਹੈ ਜਾਂ ਨਹੀਂ ਹੈਗਾ।
ਬਾਕੀ ਵੱਡੀ ਗੱਲ ਇਹ ਆ, ਬਾਈ ਦੀ ਕੁਆਲਿਟੀ ਵੀ ਨਾਲ ਨਾਲ ਦੱਸ ਰਹੇ ਆ ਤੇ ਨਾਲ ਨਾਲ ਰੇਟ ਵੀ ਦੱਸ ਰਹੇ ਆ। ਬਹੁਤੇ ਆਏ ਹੁੰਦੇ ਬਾਈ ਕਮੈਂਟ ਦੇ ਵਿੱਚ ਵੀ ਕਹਿੰਦੇ ਬਾਈ ਰੇਟ ਤਾਂ ਦੱਸ ਦਿਓ, ਰੇਟ ਤਾਂ ਕਲੀਅਰ ਕਰ ਦਿਓ। ਰੇਟ ਵੀ ਤੁਹਾਨੂੰ ਕਲੀਅਰ ਕਰੀ ਜਾਂਦੇ ਆ। ਜਿਹੜਾ ਤੁਹਾਡਾ ਕੋਈ ਯਾਰ ਮਿੱਤਰ ਰਿਸ਼ਤੇਦਾਰ ਵੀ ਮੰਨ ਕੇ ਚਲੋ ਘਰ ਬਣਾ ਰਿਹਾ, ਮਕਾਨ ਬਣਾ ਰਿਹਾ, ਤਾਂ ਵੀਡੀਓ ਨਾਲ ਦੀ ਨਾਲ ਸ਼ੇਅਰ ਕਰ ਦਿਓ। ਤੇ ਬਾਈ ਨੇ ਇੱਕ ਹੋਰ ਵੀ ਆਫਰ ਵੀ ਰੱਖਿਆ ਹੋਇਆ ਸ਼ੇਅਰ ਕਰਨ ਵਾਲਿਆਂ ਵਾਸਤੇ।
ਵੀਡੀਓ ਸ਼ੇਅਰ ਕਰਨ ਵਾਲਿਆਂ ਲਈ ਆਫਰ ਦੇਵਾਂਗੇ, ਬਹੁਤ ਵਧੀਆ ਆਫਰ ਦੇਵਾਂਗੇ ਕਿ ਬੰਦੇ ਖੁਸ਼ ਹੋ ਜਾਣ। ਜੇ ਅਸੀਂ ਪਹਿਲਾਂ ਵੀ ਭੇਜੀਆਂ ਨੇ, ਜਿਹੜੇ ਆਫਰ ਦਿੰਨੇ ਆ ਪਗਾਨੇ ਆ।
ਹਾਂ
ਜੇ ਸਾਡੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਮਸਕੂਲਰ ਡੋਰ ਸੁਨਾਮ ਵੱਲੋਂ, ਤਾਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਸ਼ੇਅਰ ਟੂ ਗਰੁੱਪ ਕਰੋ। ਜਿਹੜਾ ਸਭ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰੂਗਾ, ਪਹਿਲੇ 10 ਇਨਾਮ ਕੱਢੇ ਜਾਣਗੇ ਤੇ ਇਹ 900 ਰੁਪਏ ਵਾਲੀ ਪ੍ਰੈਸ ਤੁਹਾਡੇ ਘਰ ਪਹੁੰਚਾਈ ਜਾਊਗੀ ਮਸਕੂਲਰ ਡੋਰ ਸੁਨਾਮ ਵੱਲੋਂ। ਗੱਲ ਗੱਲੇ ਆਫਰ ਦੇਣ ਦੀ ਨਹੀਂ ਹੁੰਦੀ, ਗੱਲ ਪਗਾਣ ਦੀ ਹੁੰਦੀ ਹੈ।
ਜੀ, ਸਹੀ ਗੱਲ ਹੈ।
ਇਹ ਸਾਡਾ ਇਸੀ ਗੱਲਾਂ ਨੂੰ ਨਾਮ ਜਾਣਿਆ ਜਾਂਦਾ।
ਜੀ ਜੀ ਜੀ। ਅੱਛਾ ਜੀ।
ਹੁਣ ਆਹ ਸਾਗਬਾਨ ਵਾਲੇ ਦਰਵਾਜ਼ੇ ਦੀ ਗੱਲ ਕਰਦੇ ਹਾਂ ਜੀ ਆਪਾਂ। ਹੁਣ
ਇੱਥੇ ਇਹ ਸੁਪਨੇ ਆ ਜਾਂਦੇ ਵੀ ਮੈਂ ਗੇਟ ਲਵਾਉਣਾ ਇੱਕ ਸਾਗਵਾਨ ਦਾ ਲਵਾਉਣਾ, ਹੋਰ ਲਵਾਉਣਾ, ਫਿਰ ਵੀ ਬੰਦਾ ਰੱਖਦਾ ਇੱਕ ਅੱਧਾ ਡੋਰ ਤਾਂ ਜੀ।
ਇਹ ਹੁਣ ਮੰਨ ਕੇ ਚੱਲੋ ਸਾਗਬਾਨ ਦਾ ਦਰਵਾਜ਼ਾ ਜੀ, ਇਹਦੇ ਜਿਹੜੀ ਪੋਲਿਸ਼ ਹੋਈ ਹੋਈ ਹੈ, ਮੈਲਾਮਾਈਨ ਪੋਲਿਸ਼ ਹੋਈ ਹੋਈ ਹੈ। ਕੋਈ ਕਦੇ ਤੁਹਾਨੇ ਵੀਡੀਓ ਦੇ ਵਿੱਚ ਦੇਖਿਆ ਕੋਈ ਦੱਸਦਾ ਬੰਦਾ ਵੀ ਮੈਲਾਮਾਈਨ ਪੋਲਿਸ਼ ਹੋਈ ਹੋਈ ਹੈ, ਕਿਹੜੀ ਪੋਲਿਸ਼ ਹੋਈ ਹੋਈ ਹੈ?
ਓਕੇ। ਹੂੰ ਹੂੰ ਹੂੰ।
ਅਸੀਂ ਬਕਾਇਦਾ ਦੱਸ ਕੇ ਦਿੰਨੇ ਆ, ਜੋ ਵੀ ਕੰਮ ਕਰਦੇ ਆ।
ਇਹਦਾ ਬਿਨਾਂ ਆਪਾਂ ਪੋਲਿਸ਼ ਦੀ ਗੱਲ ਕਰੀਏ, ਜੇ ਆਪਾਂ ਪੋਲਿਸ਼ ਦੇ ਨਾਲ ਗੱਲ ਕਰਾਂਗੇ ਤਾਂ ਇਹਦੇ ਉੱਪਰ ਪੋਲਿਸ਼ ਦਾ ਖਰਚਾ ਤਕਰੀਬਨ 7 ਤੋਂ 8000 ਰੁਪਏ ਦਾ ਖਰਚਾ ਆਉਂਦਾ।
ਹੂੰ ਹੂੰ
ਜੇ ਆਪਾਂ ਗੇਟ ਦੀ ਗੱਲ ਕਰੀਏ ਤਾਂ 400 ਰੁਪਏ ਫੁੱਟ ਜਿਹੜਾ ਤੁਹਾਨੂੰ ਦਿਖ ਰਿਹਾ, ਇਹ ਉਵੇਂ ਗੇਟ ਹੈਗਾ। ਇਹ
ਜੀ ਬਾਈ, ਪਾਲਿਸ਼ ਦੇ ਵਿੱਚ ਵੀ ਬਹੁਤ ਰੇਟ ਹੋਣਗੇ, ਫਰਕ ਹੋਣਗੇ।
ਬਹੁਤ ਰੇਟ ਨੇ ਜੀ।
ਜਿਵੇਂ ਹੁਣ ਆਪਾਂ ਕਹਿ ਤਾਂ ਦਿੰਦੇ ਵੀ ਸਾਡਾ ਪਾਲਿਸ਼ ਹੋਇਆ ਇੰਨੇ ਦਾ ਮਿਲੂਗਾ, ਤੇ ਪਾਲਿਸ਼ ਦੀਆਂ ਕੁਆਲਿਟੀਆਂ ਵੀ ਬਹੁਤ ਹੋਣਗੀਆਂ
ਜਿਹੜੀ ਸਾਡੇ ਲਵੇ ਹਾਂ ਪੋਲਿਸ਼ ਦੀ ਕੁਆਲਿਟੀ ਦੇਖੋ ਯੂਜ਼ ਹੁੰਦੀ ਹੈ, ਇਹਦੇ ਵਿੱਚ ਜਿਹੜੀ ਯੂਜ਼ ਹੋਈ ਹੋਈ ਹੈ ਮੈਲਾਮਾਈਨ ਦੇ ਵਿੱਚ, ਇਹ ਤਾਂ ਨਿਪੋਣ ਦੇ ਵਿੱਚ ਯੂਜ਼ ਕਰੀ ਹੋਈ ਹੈ।
ਜੀ। ਹੂੰ ਹੂੰ
ਉਸ ਤੋਂ ਬਾਅਦ ਜਿਵੇਂ ਜਿਹੜਾ ਪੋਲਿਸ਼ ਦੀ ਜਾਣਕਾਰੀ ਰੱਖਦੇ ਨੇ, ਪੋਲਿਸ਼ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਮੈਲਾਮਾਈਨ ਪੋਲਿਸ਼ ਹੁੰਦੀ ਹੈ, ਇੱਕ ਪੀਯੂ ਪੋਲਿਸ਼ ਹੁੰਦੀ ਹੈਗੀ ਹੈ।
ਓਕੇ ਓਕੇ
ਠੀਕ ਹੈ ਜੀ। ਪੀਯੂ ਪੋਲਿਸ਼ ਦਾ ਰੇਟ ਅਲੱਗ ਹੁੰਦਾ, ਉਹ ਥੋੜਾ ਜ਼ਿਆਦਾ ਰੇਟ ਹੁੰਦਾ। ਜਿਹੜੀ ਮੈਲਾਮਾਈਨ ਹੁੰਦੀ ਉਹਦਾ ਰੇਟ ਥੋੜਾ ਘੱਟ ਹੁੰਦਾ।
ਓਕੇ।
ਹਾਂ, ਤੁਹਾਨੂੰ ਮੈਲਾਮਾਈਨ ਵਾਲਾ ਵੀ ਦਿਖਾਇਆ, ਤੁਹਾਨੂੰ ਪੀਯੂ ਵਾਲਾ ਵੀ ਦਿਖਾਵਾਂਗੇ।
ਹੂੰ ਜੀ।
ਆਹ ਦੇਖੋ, ਤੁਹਾਨੂੰ ਜਿਹੜਾ ਆਹ ਜਾਲੀ ਡੋਰ ਆ ਗਿਆ ਜੀ, ਡਬਲ ਜਾਲੀ ਡੋਰ ਹੈ। ਇਹ ਤੁਹਾਨੂੰ ਐਵੇਂ ਜਿਹੜੀ ਦਿਖਾਇਆ ਹੋਇਆ ਬਿਨਾਂ ਪੋਲਿਸ਼ ਤੋਂ ਤੁਹਾਨੂੰ 350 ਰੁਪਏ ਫੁੱਟ ਮਿਲੂਗਾ, ਡਬਲ ਜਾਲੀ ਲਗਾ ਕੇ, ਸਾਗਵਾਨ ਦੀ ਲੱਕੜ ਪਾ ਕੇ।
ਹੂੰ
ਤੇ ਇੱਕ ਚੀਜ਼ ਹੋਰ ਹੈ ਢਿੱਲੋਂ ਸਾਹਿਬ, ਕੱਲਾ ਸਾਗਵਾਨ ਦੀ ਨਹੀਂ ਗੱਲ ਕਰਦੇ, ਜਿਹੜੀ ਆਹ ਦਰਵਾਜ਼ਾ ਹੈਗਾ ਇਹ 1.75 ਇੰਚ ਤੋਂ ਤਿਆਰ ਕਰਿਆ ਹੋਇਆ ਹੋਊਗਾ।
ਜੀ ਜੀ ਹਾਂਜੀ, 1.75 ਇੰਚ ਤੇ ਵੈਸੇ ਕੀ ਸਾਈਜ਼ ਆਉਂਦੇ ਆ?
ਹਾਂ, ਆਹ ਜਿਹੜੀ ਮੋਟਾਈ ਹੈ 1.75 ਇੰਚ ਤੋਂ ਤਿਆਰ ਕਰਿਆ ਹੋਇਆ ਹੋਊਗਾ।
ਵੈਸੇ ਤਾਂ ਫਿਰ 1.5 ਇੰਚ।
ਨਹੀਂ, ਆਮ ਤੁਸੀਂ ਦੇਖੋਗੇ 1.5 ਇੰਚ ਤੋਂ ਤਿਆਰ ਕਰਿਆ ਹੋਇਆ ਹੁੰਦਾ, 1.5 ਇੰਚ ਤੋਂ ਤਿਆਰ ਕਰਿਆ ਹੋਇਆ ਹੁੰਦਾ, ਰੰਦ ਕੇ 1.25 ਇੰਚ ਹੀ ਰਹਿ ਜਾਂਦਾ ਉਹ।
ਓਕੇ ਓਕੇ ਓਕੇ। ਫਿਰ ਇਹਦਾ ਵੀ 25-30 ਪੈਸੇ ਕਿੰਨਾ ਫਰਕ ਪੈ ਜਾਂਦਾ?
ਇਹਦਾ ਬਹੁਤ ਫਰਕ ਪੈ ਜਾਂਦਾ ਜੀ।
ਬਹੁਤ।
ਸਾਰੀਆਂ ਚੀਜ਼ਾਂ ਜਿਹੜੀਆਂ ਕੱਲੀ ਕੱਲੀ ਚੀਜ਼ ਦੇ ਨਾਲ, ਸੂਈ ਸੂਈ ਦੇ ਨਾਲ, ਜਿਵੇਂ ਕਹਿੰਦੇ ਨਾ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ, ਐਵੇਂ ਰੇਟਾਂ ਦਾ ਬਹੁਤ ਫਰਕ ਆਉਂਦਾ।
ਹੂੰ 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 ਬਿਲਕੁਲ ਬਿਲਕੁਲ ਜੀ। ਹੂੰ
ਤੁਸੀਂ ਅਸੀਂ ਵੀਡੀਓ ਦੇ ਰਾਹੀਂ ਦੱਸਣ ਦਾ ਹੀ ਮਤਲਬ ਹੈ।
ਸਖਤਾਈ ਦਾ ਹੀ ਫਰਕ ਪੈ ਜਾਂਦਾ ਫਿਰ ਕਿੱਥੇ।
ਆਹ ਦੇਖੋ,
ਇਹਦੀ ਬਈ ਚਮਕ ਜ਼ਿਆਦਾ, ਇਹਦੇ ਨਾਲੋਂ ਕੀ ਫਰਕ ਆ ਆਪਸ ਵਿੱਚ? ਪਾਲਿਸ਼ ਦਾ ਫਰਕ ਆ ਜਾਂ ਕਿਵੇਂ?
ਇਹੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਪੋਲਿਸ਼ਾਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇਗੀਆਂ।
ਜੀ
ਤੇ ਇਹਦੀ ਆਪਾਂ ਗੱਲ ਕਰੀਏ, ਇਹਦੇ ਤੇ ਸਿਰਕਾ ਕੰਪਨੀ ਦੀ, ਸਿਰਕਾ ਕੰਪਨੀ ਤੁਸੀਂ ਸਰਚ ਕਰਕੇ ਆਈਓ ਕਿੰਨੀ ਪੁਰਾਣੀ ਕੰਪਨੀ ਹੈਗੀ ਹੈ। ਸਿਰਕਾ ਕੰਪਨੀ ਦੀ ਪੀਯੂ ਪੋਲਿਸ਼ ਹੋਈ ਹੋਈ ਹੈ।
ਜੀ।
ਤੇ ਜੇ ਆਪਾਂ ਇਹਦੀ ਗੱਲ ਕਰੀਏ, ਇਹਦੇ ਤੇ ਮੈਲਾਮਾਈਨ ਪੋਲਿਸ਼ ਹੋਈ ਹੈ। ਇਹ ਦੋਨੋਂ ਦਰਵਾਜ਼ੇ ਅਸੀਂ ਤਾਂ ਹੀ ਦਿਖਾਉਣ ਨੂੰ ਬਰਾਬਰ ਬਰਾਬਰ ਲਗਾਏ ਹੋਏ ਨੇ ਕਿ ਕੱਲਾ ਪੋਲਿਸ਼ ਪੋਲਿਸ਼ ਸੁਣ ਕੇ ਪਾਗਲਪੰਤੀ ਦੇ ਵਿੱਚ ਨਾ ਆਓ, ਤਾਂ ਤੁਸੀਂ ਚੀਜ਼ ਨੂੰ ਦੇਖੋ, ਪਰਖੋ।
ਹੂੰ ਹੂੰ
ਜੇ ਤੁਹਾਨੂੰ ਨਹੀਂ ਪਰਖ ਹੈਗੀ ਤਾਂ ਪਰਖ ਵਾਲੇ ਬੰਦੇ ਨੂੰ ਫੈਕਟਰੀ 'ਚ ਨਾਲ ਲੈ ਕੇ ਜਾਓ।
ਬਿਲਕੁਲ ਬਿਲਕੁਲ।
ਹਾਂ, ਫੇਰ ਤੁਹਾਨੂੰ ਪਤਾ ਚੱਲੂ ਵੀ ਕੁਆਲਿਟੀ ਦੇ ਵਿੱਚ ਦਮ ਹੈਗਾ ਤੇ ਕਿੱਥੇ ਕਿੰਨਾ ਕੁ ਦਮ ਹੈਗਾ।
ਹੂੰ ਆ ਵੀਡੀਓ ਦੇ ਵਿੱਚ ਵੀ ਇਹਦੀ ਕੁਆਲਿਟੀ ਦਿਖਦੀ ਹੋਣੀ ਆ ਸਾਰੀ। ਵੈਸੇ ਤੁਸੀਂ ਆ ਕੇ ਦੇਖੋਗੇ ਤਾਂ ਹੋਰ ਵੀ ਤੁਹਾਨੂੰ ਕੁਆਲਿਟੀ ਦਾ ਪੂਰਾ ਫਰਕ ਲੱਗਣਾ ਗਾ ਇਹਦਾ।
ਹਾਂ, ਫਰਕ ਲੱਗਣਾ ਹੀ ਲੱਗਣਾ ਤੁਹਾਨੂੰ ਇਹਦੇ।
ਜੀ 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 ਜੀ। ਇਹਦੀ ਗੱਲ ਕਰੀਏ ਤਾਂ ਇਹਦੇ ਰੇਟ ਦੀ ਜੀ?
ਜੇ ਇਹਦੇ ਰੇਟ ਦੀ ਗੱਲ ਕਰਾਂਗੇ ਜੀ ਆਪਾਂ, 10,000 ਰੁਪਇਆ ਇਹਦੀ ਪੋਲਿਸ਼ ਦਾ ਖਰਚਾ ਆਉਂਦਾ ਹੈਗਾ।
ਜੀ
ਤੇ ਉਸ ਤੋਂ ਬਾਅਦ ਤੇ ਇਹਦੇ ਵਿੱਚ ਇਹ 500 ਰੁਪਏ ਫੁੱਟ ਫਰੰਟ ਸਾਈਡ ਡਿਜ਼ਾਈਨ ਹੋਊਗਾ ਤੇ ਸਾਗਵਾਨ ਪਿਓਰ ਦੀ ਲੱਕੜ ਹੋਊਗੀ।
ਡਿਜ਼ਾਈਨ ਹੋਊਗਾ ਜੀ।
500 ਰੁਪਏ ਫੁੱਟ ਦਾ ਤੁਹਾਨੂੰ ਇਹਦਾ ਰੇਟ ਪਊਗਾ,
ਓਕੇ, 500 ਰੁਪਏ ਫੁੱਟ ਦਾ ਰੇਟ ਪੈਣਾ ਗਾ ਇਹਦਾ।
500 ਰੁਪਏ ਫੁੱਟ ਦਾ ਰੇਟ ਪਊਗਾ ਜੀ।
ਠੀਕ ਹੈ ਜੀ। ਬਾਈ ਇੱਕ ਚੀਜ਼ ਤਾਂ ਸੌਖਾ ਕਰਤਾ ਫੋਨ ਨੇ, WhatsApp ਨੇ ਨਾ, ਮਨ ਤੁਹਾਨੂੰ ਸਾਈਜ਼ ਤਾਂ ਉਹਨਾਂ ਨੇ WhatsApp ਤੇ ਭੇਜ ਦੇਣੇ, ਤਾਂ ਤੁਸੀਂ ਏਰੀਆ ਕਿੰਨਾ ਕਵਰ ਕਰਦੇ ਹੋ, ਕਿੰਨੀ ਕੁ ਦੂਰ ਤੱਕ ਪਹੁੰਚ ਦਿੰਦੇ ਹੋ?
ਏਰੀਆ ਸਾਡੀ ਆਲ ਓਵਰ ਇੰਡੀਆ ਡਿਲੀਵਰੀ ਹੈ। ਹੁਣ ਮੰਨ ਕੇ ਚੱਲੋ ਅਸੀਂ ਅਸਾਮ ਵੀ ਮਾਲ ਭੇਜਦੇ ਹੈਗੇ ਆ, ਜੰਮੂ ਕਸ਼ਮੀਰ, ਹੈ।
ਜੀ।
ਇੰਡੀਆ ਦੀ ਹਰ ਇੱਕ ਸਰਹੱਦ ਤੱਕ ਅਸੀਂ ਮਾਲ ਭੇਜ ਸਕਦੇ ਹਾਂ, ਕੋਈ ਘਰ ਬੈਠਾ ਵੀ ਮੰਗਵਾ ਸਕਦਾ ਹੈ।
ਹੂੰ
ਪਰ ਜੇ ਮੈਂ ਕਹਿੰਦਾ ਉਹੀ ਫੇਰ ਉਹੀ ਗੱਲ, ਪਹਿਲਾਂ ਆਓ, ਕੁਆਲਿਟੀ ਦੇਖੋ, ਫੇਰ ਮਾਲ ਲੈ ਕੇ ਜਾਓ।
ਹੂੰ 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 ਜੀ ਜੀ। ਤੇ ਬਾਕੀ ਆਪਾਂ ਦਿਖਾਉਂਦੇ ਵੀ ਇੱਥੇ ਕਿਵੇਂ ਕਿਵੇਂ ਸ਼ੀਟ ਲੱਗਦੀ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਸੀਗੀ ਕਿਵੇਂ ਆਹ ਹੁੰਦੇ ਡਿਜ਼ਾਈਨ ਹੁੰਦੇ ਆ। ਉਹ ਤਾਂ ਆਪਣੇ ਜਮਾ ਤਿਆਰ ਹੋਏ ਪੱਲੇ ਦਿਖਾਤੇ ਆਪਾਂ ਹਨਾ ਸਾਰੇ, ਜਿੰਨਾ ਕੁ ਆਪਾਂ ਲਾਇਆ ਸੀ ਮਟੀਰੀਅਲ। ਹੁਣ ਆਪਾਂ ਇੱਥੇ ਰਾਅ ਮਟੀਰੀਅਲ ਦੇ ਵਿੱਚ ਜਾਂਦੇ ਆ ਵੀ ਇੱਥੇ ਵਾਕਿਆ ਦੇ ਵਿੱਚ ਦੇਖਦੇ ਆ, ਕਿਉਂਕਿ ਦੇਖਣ ਦੇ ਵਿੱਚ ਸਾਰੇ ਸੇਮ ਹੀ ਲੱਗਦੇ ਆ।
ਜਿਹੜੇ ਦੇਖਣ ਦੇ ਵਿੱਚ, ਸਹੀ ਗੱਲ ਹੈ ਤੁਹਾਡੀ ਬਿਲਕੁਲ ਢਿੱਲੋਂ ਸਾਹਿਬ, ਜਿਹੜੇ ਦੇਖਣ ਨੂੰ ਤਾਂ ਜਮਾ ਸੇਮ ਲੱਗਦੇ ਨੇ, ਪਰ ਇਹਦੀ ਤੁਹਾਨੂੰ ਜਿਵੇਂ ਅੰਦਰ ਦੱਸਿਆ ਸੀ ਉਹੀ ਦੋ ਕੁਆਲਿਟੀਆਂ ਨੇਗੀਆਂ।
ਹੂੰ ਹੂੰ ਜੀ
ਹੁਣ ਆਹ ਮੁੰਡਾ ਸਾਈਜ਼ ਬਣਾਉਣ ਲੱਗ ਰਿਹਾ ਹੁਣ ਗਾਹਕ ਦੇ ਵੀ ਪ੍ਰੋਪਰ ਜਿਹੜਾ ਅਸੀਂ ਦੱਸਿਆ ਵੀ ਸਾਈਜ਼ ਬਣਾ ਕੇ ਭੇਜਦੇ ਆ।
ਜੀ।
ਹਲਾ ਹੁਣ ਕਿਹੜਾ ਬੋਰਡ ਵੱਢ ਰਿਹਾ ਬਈ ਆਹ ਮੁੰਡਾ, ਤੁਹਾਨੂੰ ਵੱਢ ਕੇ ਦਿਖਾਵਾਂਗੇ ਵੀ ਜੇ ਕਿਹੜਾ ਬੋਰਡ ਇਹ, ਹੁਣ ਪਤਾ ਚੱਲ ਜੂਗਾ ਵੀ ਕਿਹੜਾ ਕਿਸ ਤਰ੍ਹਾਂ ਦਾ ਬੋਰਡ ਹੈ।
ਹੂੰ ਅੱਛਾ ਅੱਛਾ।
ਆ ਹੁਣ ਆ ਦੇਖੋ, ਤੁਹਾਨੂੰ ਚੌਰਸ ਭਰਤੀ ਦੀ ਗੱਲ ਕਰੀ ਸੀਗੀ, ਇਹ ਵਾਟਰਪ੍ਰੂਫ ਬੋਰਡ ਹੈਗਾ, ਫੁੱਲ ਵਾਟਰਪ੍ਰੂਫ ਹੈਗਾ ਦਰਵਾਜ਼ਾ।
ਹੂੰ ਓਕੇ।
ਤੇ ਇਹ ਇਹਦਾ ਰੇਟ, ਇਹੀ ਰੇਟ ਦਾ, ਇਹਦਾ ਰੇਟ ਤੁਹਾਨੂੰ ਮੈਂ ਅੰਦਰ ਦੱਸ ਚੁੱਕਿਆ, ਜਿਹੜਾ ਇਹਨੂੰ ਕਹਿੰਦੇ ਨੇ ਇਹਨੂੰ ਵਾਟਰਪ੍ਰੂਫ ਦਰਵਾਜ਼ਾ, ਤੁਹਾਨੂੰ ਇਹੀ ਰਿਪਸਾ ਦੀ ਭਰਾਈ ਆਊਗੀ ਉਹਦੇ ਵਿੱਚ।
ਜੀ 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 ਜੀ। ਠੀਕ ਹੈ।
ਹਾਂ, ਚੌਰਸ ਭਰਤੀ ਵਾਲਾ ਮਾਲ ਲਓ, ਜਿੱਥੋਂ ਮਰਜ਼ੀ ਲਓ, ਵਾਟਰਪ੍ਰੂਫ ਦਰਵਾਜ਼ੇ ਦੇ ਵਿੱਚ ਹਮੇਸ਼ਾ ਰਿਪਸਾ ਦੀ ਭਰਤੀ ਆਊਗੀ।
ਹੂੰ ਓਕੇ। ਹੁਣ ਜਿਵੇਂ ਬਾਹਰੋਂ ਉਹੀ ਗੱਲ ਕਰਦੇ ਵੀ ਦੇਖਣ ਦੇ ਵਿੱਚ ਸਾਰੇ ਇੱਕੋ ਜਿਹੇ ਲੱਗਦੇ ਆ ਬਾਹਰ ਤੋਂ।
ਹਾਂ, ਇਹ ਪਹਿਚਾਣ ਹੈ ਇਹਦੀ। ਬਾਹਰ ਤੋਂ ਦੇਖਣ ਨੂੰ ਸੇਮ ਲੱਗਦੇ ਨੇ, ਪਰ ਅੰਦਰੋਂ ਤਾਂ ਇਹਦੀ ਹੱਡੀ ਦਾ ਤਾਂ ਫਰਕ ਹੈ ਨਾ ਜੀ।
ਬਿਲਕੁਲ ਬਿਲਕੁਲ ਬਿਲਕੁਲ, ਪਤਾ ਲੱਗਦਾ।
ਤੇ ਇਹ ਤੁਹਾਨੂੰ ਮੈਂ ਪਹਿਚਾਣ ਦੱਸੀ ਇਹਦੀ ਕਿ ਇਹਦੀ ਪਹਿਚਾਣ ਕੀ ਹੈਗੀ ਹੈ।
ਇਹ ਪਹਿਚਾਣ ਆ ਮਿੱਤਰੋ ਇਹਦੀ, ਜਦੋਂ ਵੀ ਤੁਸੀਂ ਲੈਂਦੇ ਹੋ ਤਾਂ ਆਹ ਚੀਜ਼ ਜਿਵੇਂ ਬਾਈ ਦੱਸ ਰਿਹਾ, ਇਹ ਨਹੀਂ ਕਹਿੰਦਾ ਵੀ ਮੇਰੇ ਕੋਲੋਂ ਲਓ, ਜਿੱਥੋਂ ਵੀ ਲੈਂਦੇ ਆ ਤਾਂ ਆਹ ਚੀਜ਼ਾਂ ਦੀ ਕੁਆਲਿਟੀ ਜ਼ਰੂਰ ਚੈੱਕ ਕਰ ਲਿਓ ਜੀ। ਬਾਈ ਜੀ ਇੱਥੇ ਲਿਖਿਆ ਤੁਸੀਂ 25 ਇਅਰ ਵਾਰੰਟੀ ਹੈ ਨਾ, ਵੀ 25 ਸਾਲ ਦੀ ਵਾਰੰਟੀ ਕਰਦੇ ਹੋ, ਤੇ ਕਈ ਵਾਰ ਨਾ ਬੰਦੇ ਬਾਅਦ ਦੇ ਵਿੱਚ ਮੁੱਕਰ ਜਾਂਦੇ ਵੀ ਸਾਡਾ ਤਾਂ ਬੋਰਡ ਹੀ ਹੈ ਨਹੀਂ, ਸਾਡਾ ਤਾਂ ਪੱਲਾ ਹੀ ਹੈ ਨਹੀਂਗਾ।
ਇਹੀ ਗੱਲਾਂ ਕਰਕੇ ਅਸੀਂ ਆਪਣੀ ਬ੍ਰਾਂਡ ਦਾ ਨਾਮ ਇਹਦੇ ਤੇ ਲਗਾਇਆ ਹੋਇਆ। ਇਹ ਆਪਣੀ ਸਾਡੀ ਆਪਣੇ ਬ੍ਰਾਂਡ ਦਾ ਬੋਰਡ ਹੈ, ਕੱਲ੍ਹ ਨੂੰ ਵੀ ਸਾਡਾ ਅਸੀਂ ਮੁੱਕਰ ਨਾ ਸਕੀਏ।
ਓਕੇ।
ਇਸ ਅਸੀਂ ਆਪਣੇ ਗਾਹਕ ਨੂੰ ਸੇਫ ਕਰਿਆ, ਨਾ ਕਿ ਅਸੀਂ ਆਪਣੇ ਆਪ ਨੂੰ ਸੇਫ ਕਰਿਆ ਹੈਗਾ।
ਜੀ ਜੀ ਜੀ। ਵੀ ਮਨ ਪੱਕੀ ਸਟੰਪ ਲਾ ਕੇ ਦੇਤੀ ਤੁਹਾਨੂੰ ਮਸਕੂਲਰ ਡੋਰਜ਼।
ਮਸਕੂਲਰ ਡੋਰ।
ਜੀ। ਇਹ ਕਦੋਂ ਵੀ ਕੋਈ ਦਿੱਕਤ ਆਉਂਦੀ ਆ ਤਾਂ ਮਤਲਬ ਇਹ ਨਹੀਂ ਹੈਗਾ ਵੀ ਉੱਤੇ ਆਪਣੀ ਪਲਾਈ ਬੋਰਡ ਲੱਗ ਗਿਆ ਤਾਂ ਉੱਥੇ ਲੈ ਵੀ ਜਾਂਦਾ ਹੁੰਦਾ। ਜੇ ਕੋਈ ਦਿੱਕਤ ਆਉਂਦੀ ਹੈ, ਪਹਿਲੀ ਗੱਲ ਤਾਂ ਆਉਂਦੀ ਨਹੀਂ ਜਦੋਂ 25 ਸਾਲ ਕਹਿਤਾ, ਤੇ ਜੇ ਕੋਈ ਬਾਈ ਚਾਂਸ ਆ ਵੀ ਜਾਵੇ ਤਾਂ ਇਹਨਾਂ ਦੀ ਪੱਕੀ ਸਟੰਪ ਲੱਗੀ ਹੋਈ ਆ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ ਜੀ। ਬਾਈ ਮੈਂ ਇਹਦੇ ਕੰਨੀ ਦੇਖੀ ਹੈ ਨਾ ਵੀ ਆਹ ਕੀ ਸਿਸਟਮ ਆ, ਤੁਸੀਂ ਲਿਖਿਆ ਸਰਪ੍ਰਾਈਜ਼ ਗਿਫਟ ਆਇਰਨ ਪ੍ਰੈਸ, ਕੀ ਸਿਸਟਮ?
ਇਹ ਅਸੀਂ ਮੰਨ ਕੇ ਚੱਲੋ ਜੀ, ਸਾਡੇ ਉਹ ਗਾਹਕਾਂ ਲਈ ਇੱਕ ਛੋਟੀ ਜਿਹੀ ਕੰਪਲੀਮੈਂਟਰੀ ਰੱਖੀ ਹੋਈ ਹੈ, ਜਿਹੜੇ ਮੰਨ ਕੇ ਚੱਲੋ ਸਾਡੇ ਤੋਂ ਪੂਰੀ ਕੋਠੀ ਦਾ ਮਾਲ ਲੈ ਕੇ ਜਾਂਦੇ ਨੇਗੇ, ਤੇ ਅਸੀਂ ਉਹਨਾਂ ਨੂੰ ਇੱਕ ਘੁਮਾ ਸਪਿਨ ਕਰਨ ਦਾ ਮੌਕਾ ਦਿੰਦੇ ਹਾਂ, ਜਿੱਥੇ ਵੀ ਇਹ ਖੜ ਜਾਂਦਾ ਉਹੀ ਇਨਾਮ ਸਾਡੇ ਗਾਹਕ ਨੂੰ ਮਿਲ ਜਾਂਦਾ।
ਹੂੰ ਜੀ ਠੀਕ ਹੈ ਜੀ।
ਹੁਣ ਜਿਵੇਂ ਆਪਾਂ ਨੇ ਘੁਮਾਤਾ, ਜਿਹਦੇ ਤੇ ਵੀ ਖੜ ਗਿਆ ਉਹੀ ਇਨਾਮ ਸਾਡੇ ਕਸਟਮਰ ਨੂੰ ਮਿਲੂਗਾ ਇਹ।
ਓਕੇ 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 ਓਕੇ। ਚਲੋ ਦੇਖਦੇ ਹਾਂ ਕਿੱਥੇ ਖੜਦੀ ਹੈ ਗੱਲ।
ਪ੍ਰੈਸ ਤੇ ਗੱਲ ਰਹੂਗੀ ਕਹਿੰਦੇ, ਇਹ ਤੁਹਾਡੀ ਪ੍ਰੈਸ ਹੋ ਜਾਣੀ ਆ
ਹਾਂ, ਹੁਣ ਜਿਵੇਂ ਪ੍ਰੈਸ ਤੇ ਆ ਕੇ ਖੜ ਗਈ ਜੀ, ਤਾਂ ਪ੍ਰੈਸ ਸਾਡਾ ਕਸਟਮਰ ਆਪ ਘਰੇ ਲੈ ਆ ਸਕਦਾ।
ਜੀ। ਇਹਦੇ ਵਿੱਚ ਬਈ ਜਾਲੀ ਵਾਲੇ ਚ ਕਿੰਨੇ ਕੁ ਡਿਜ਼ਾਈਨ ਆ ਜਾਂਦੇ ਆ?
ਜਾਲੀ ਵਾਲੇ 'ਚ ਕਾਫੀ ਡਿਜ਼ਾਈਨ ਆ ਜਾਂਦੇ ਨੇ ਜੀ। ਹੈ ਸਾਡੇ ਲਵੇ ਘੱਟੋ ਘੱਟ 400 ਤੋਂ 500 ਡਿਜ਼ਾਈਨ ਹੁੰਦਾ ਜਾਲੀ ਵਾਲੇ ਦਰਵਾਜ਼ੇ ਦੇ ਵਿੱਚ।
ਠੀਕ ਹੈ।
ਸਿੰਗਲ ਜਾਲੀ, ਡਬਲ ਜਾਲੀ, ਇਹ ਕੋਈ ਵੀ ਦਰਵਾਜ਼ਾ ਤੁਸੀਂ ਲੈ ਸਕਦੇ ਹੋ। ਮੇਨ ਹੁੰਦਾ ਇਹਦੀ ਗੱਲ ਲੱਕੜ ਦਾ।
ਹੂੰ
ਆਮ ਤੁਹਾਨੂੰ ਲੱਕੜ ਸੁੱਕੀ ਨਹੀਂ ਮਿਲਦੀ, ਵਧੀਆ ਨਹੀਂ ਮਿਲਦੀ ਹੈਗੀ।
ਹੂੰ
ਤੁਸੀਂ ਆਪ ਆਉਂਗੇ, ਆਪ ਦੇਖੋਗੇ, ਕੁਆਲਿਟੀ ਚੈੱਕ ਕਰੇਗਾ ਸਾਡਾ ਵੀ ਲੱਕੜ ਕਿਹੋ ਜਿਹੀ ਲੱਗੀ ਹੋਈ ਹੈ, ਆਪਣੇ ਆਪ ਹੀ ਲੈ ਜਾਊਗਾ।
ਠੀਕ ਹੈ। ਆਪਣੇ ਕੋਲੇ ਕਿੰਨੀ ਕੁ ਪਈ ਆ ਲੱਕੜ?
ਲੱਕੜ ਤੁਸੀਂ ਆਪ ਹੀ ਦੇਖ ਲਓ ਜੀ, ਲੱਕੜਾਂ ਦੇ ਤਾਂ ਗਡਾਊਨ ਭਰੇ ਪਏ ਨੇ।
ਬਹੁਤ ਲੱਕੜੀ ਲੱਕੜ ਕਰੀ ਬੈਠਾ ਦੋਸਤਾਂ, ਇੱਧਰ ਵੀ ਤੇ ਉੱਧਰ ਵੀ ਹੈ। ਵੱਡਾ ਬੈੱਡ ਲਾ ਰੱਖਿਆ ਇੱਥੇ ਤਾਂ। ਇਹ ਸਾਰੀ ਬਾਈ ਸੁੱਕੀ ਆ ਲੱਕੜ?
ਇਹ ਸਾਰੀ ਸੁੱਕੀ ਲੱਕੜ ਮਿਲੂਗੀ ਜੀ ਤੁਹਾਨੂੰ, ਹੈ ਏ ਗ੍ਰੇਡ ਲੱਕੜ ਮਿਲੂਗੀ, ਕੋਈ ਐ ਨਹੀਂ ਹੈਗਾ।
ਠੀਕ ਹੈ,
ਸਾਰੀ ਟੋਪ ਕਲਾਸ ਦੀ ਲੱਕੜ ਦੀ ਕੁਆਲਿਟੀ ਲੱਕੜ ਹੋਊਗੀ। ਮੋਰਿੰਡੀ ਲੈ ਲਓ, ਸਾਗਵਾਨ ਲੈ ਲਓ, ਕੈਲ ਲੈ ਲਓ, ਹੈ ਤਿੰਨਾਂ ਦੇ ਵਿੱਚੋਂ ਕੋਈ ਵੀ ਕੁਆਲਿਟੀ ਦੀ ਤੁਸੀਂ ਲੱਕੜ ਲੈ ਸਕਦੇ ਹੋ।
ਠੀਕ ਹੈ,
ਤੇ ਸਾਰੀ ਆਟੋਮੈਟਿਕ ਮਸ਼ੀਨਾਂ ਦੇ ਨਾਲ ਬਣਦੀ ਹੈ ਇਹ। ਆਓ ਤੁਹਾਨੂੰ ਦਿਖਾ ਦਿੰਦੇ ਆ ਵੀ ਕਿਸ ਤਰ੍ਹਾਂ ਦਾ ਸਾਰਾ ਮਾਲ ਕੰਮ ਹੁੰਦਾ ਤੇ ਕਿਸ ਤਰ੍ਹਾਂ ਦੀ ਸਾਰੀ ਅਲੱਗ-ਅਲੱਗ ਤਰ੍ਹਾਂ ਦੀਆਂ ਸਾਡੇ ਲਵੇ ਮਸ਼ੀਨਾਂ ਹੈਗੀਆਂ ਨੇਗੀਆਂ।
ਠੀਕ ਆ। ਹਰ ਇੱਕ ਤਰ੍ਹਾਂ ਦੀ ਮਸ਼ੀਨ ਆ ਬਈ। ਇਹ ਨਹੀਂ ਹੈਗਾ ਵੀ ਮਾਲ ਉਧਰੋਂ ਚੱਕਿਆ ਉਧਰੋਂ ਚੱਕਿਆ, ਜਿਹੜਾ ਵੀ ਤਿਆਰ ਕਰਦਾ ਤੁਸੀਂ ਆਪਦੀ ਫੈਕਟਰੀ ਦੇ ਵਿੱਚ ਤਿਆਰ ਕਰਕੇ ਦਿੰਦੇ ਹੋ।
ਸਾਰਾ ਸਾਡਾ ਆਪਣੀ ਫੈਕਟਰੀ ਦੇ ਵਿੱਚ ਹੀ ਤਿਆਰ ਹੁੰਦਾ ਜੀ।
ਜੀ ਜੀ
ਹਾਂ, ਸਾਰਾ ਆਹ ਦੇਖੋ, ਜਿਹੋ ਜਿਹਾ ਮਰਜ਼ੀ ਦਰਵਾਜ਼ਾ ਲੈ ਸਕਦੇ ਹੋ, ਹੈ ਸਭ ਦਰਵਾਜ਼ੇ ਤੁਹਾਨੂੰ ਤਿਆਰ ਕਰਕੇ ਆਰਡਰ 'ਤੇ ਤੁਹਾਨੂੰ ਤਿਆਰ ਮਿਲਣਗੇ।
ਬਿਲਕੁਲ ਜੀ, ਉਹੀ ਕਹਿਣਾ ਵੀ ਜਿੰਨਾ ਕੁ ਤੁਹਾਡਾ ਬਜਟ ਆ, ਲੋ ਆ ਤਾਂ ਲੋ ਦੇ ਹਿਸਾਬ ਨਾਲ ਹੋ ਜੂ, ਹਾਈ ਆ ਤਾਂ ਹਾਈ ਦੇ ਹਿਸਾਬ ਨਾਲ ਹੋ ਜੂ, ਜਿਹੜੀ ਮਰਜ਼ੀ ਕੁਆਲਿਟੀ ਲੈ ਲਿਓ ਤੁਸੀਂ।
ਜਿਹੋ ਜਿਹੀ ਮਰਜ਼ੀ ਕੁਆਲਿਟੀ ਲੈ ਲਓ, ਪਰ ਕੁਆਲਿਟੀ ਜਿਹੜੀ ਵੀ ਅਸੀਂ ਬਣਾ ਕੇ ਦੇਵਾਂਗੇ ਤੁਸੀਂ ਆਪ ਚੈੱਕ ਕਰਨੀ ਆ ਕਿ ਵੀ ਕਿਹੋ ਜਿਹੀ ਬਣਾ ਕੇ ਦਿੱਤੀ ਆ ਕੁਆਲਿਟੀ ਹੈ।
ਜੀ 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 ਜੀ
ਤੇ ਆਪਣੇ ਆਪ ਸਾਡਾ ਜੇ ਗਾਹਕ ਹੀ ਨਾ ਖੁਸ਼ ਹੋਇਆ, ਫਿਰ ਅਸੀਂ ਕਿੱਥੇ ਤੱਕ ਕੰਮ ਕਰਾਂਗੇ ਜੀ।
ਬਿਲਕੁਲ ਜੀ। ਤੇ ਠੀਕ ਆ ਜੀ, ਲੋਕੇਸ਼ਨ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਆ ਜੀ, ਲੋਕੇਸ਼ਨ ਦੱਸ ਦਈਏ ਜੀ।
ਗਰਗ ਡੋਰ ਫੈਕਟਰੀ ਸੁਨਾਮ, ਤੇ ਸਾਡੇ ਬ੍ਰਾਂਡ ਦਾ ਨਾਮ ਹੈਗਾ ਜੀ muscular door, Bakhshiwal road, near rose garden, Sunam, Punjab.
ਠੀਕ ਆ ਜੀ, ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ, ਤੇ ਲੰਬੀ ਹੋ ਗਈ ਵੀਡੀਓ, ਅਗਲੇ ਪਾਰਟ ਦੇ ਵਿੱਚ ਤੁਹਾਨੂੰ ਨਵਾਂ ਨਵਾਂ ਹੋਰ ਅਪਡੇਟ ਕਰਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।